ਇੰਨਾ ਨਾ ਨਾ ਚੁੱਲ੍ਹੇ ਦੇ ਉੱਤੇ ਕੂੜਾ ਚੜਿਆ ਪਿਆ ਹੈ। ਐ ਤਾਂ ਨਹੀਂ ਮਾੜਾ ਮੋਟਾ ਮੈਂ ਹੱਥ ਲਾ ਲਾਂ, ਕੱਲੀ ਪੜ੍ਹੀ ਲਿਖੀ ਨੂੰ ਕੀ ਕਰਾਂਗੇ, ਸਿਰ ਤੇ ਚੱਕਾਂਗੇ ਇਹਨੂੰ। ਕੁਛ ਨਹੀਂ ਕਰਦੀ, ਡੱਕਾ ਨਹੀਂ ਕਰਦੀ। ਆ ਕਿਸੇ ਨੌਕਰੀ ਤੇ ਲੱਗੀ ਆ, ਪੰਦਰਾਂ ਕਿੱਲੇ ਜ਼ਮੀਨ ਦੇ ਆਉਂਦੇ ਮੇਰੇ ਪੁੱਤ ਨੂੰ। ਤੁਹਾਡੀ ਨੌਕਰੀ ਦੱਸ ਅਸੀਂ ਕੀ ਚੱਟਣੀ, ਇਹ ਤੋਂ ਕੰਮ ਹੀ ਨਾ ਕਰਿਆ। ਅਸੀਂ ਤਾਂ ਬਾਹੀ ਜੋਹੀ ਵਾਲੇ ਬੰਦੇ ਆ, ਅਸੀਂ ਨੌਕਰੀਆਂ ਤੋਂ ਕੀ ਕਰਾਉਣਾ ਸੀ? ਕੋਈ ਡੱਕਾ ਨਹੀਂ ਕਰਦੀ ਇਹ ਕਾਸੇ ਦਾ ਵੀ।
ਬੇਬੇ ਚੰਗਾ, ਮੈਂ ਹੁਣ ਜਾਨੀ ਆ, ਮੇਰਾ ਟਾਈਮ ਹੋਇਆ ਪਿਆ।
ਇੰਨਾ ਇੰਨਾ ਤੇ ਟਾਈਮ ਹੋਇਆ ਪਿਆ ਵੀਰ, ਤੂੰ ਕੋਈ ਕੰਮ ਕਰ ਲਿਆ ਕਰ।
ਕੀ ਕੰਮ ਕਰ ਲਾਂ? ਜਿੰਨਾ ਕੁ ਮੈਨੂੰ ਟਾਈਮ ਮਿਲਦਾ ਉਨਾ ਕੁ ਮੈਂ ਕਰ ਲੈਣੀ ਆ। ਹੁਣ ਮੈਂ ਤਾਂ ਆਪਦੀ ਡਿਊਟੀ ਤੇ ਜਾਣਾ ਹੀ ਆ।
ਇਹ ਡਿਊਟੀ ਡਿਊਟੀ ਦਾ ਖਹਿੜਾ ਛੱਡ ਦੇ।
ਬੇਬੇ ਤੂੰ ਨਾ ਬਾਹਲਾ ਨਾ ਉਹ ਕਰਿਆ ਕਰ, ਸਰਕਾਰੀ ਨੌਕਰੀਆਂ ਕਿਤੇ ਧਰੀਆਂ ਪਈਆਂ ਨੇ ਅੱਜ ਕੱਲ।
ਸਰਕਾਰੀ ਨੌਕਰੀ ਦਾ ਤੇ ਆ ਇਹਨਾਂ ਨੂੰ ਕੌਣ ਕਰੂ? ਪੰਦਰਾਂ ਕਿੱਲੇ ਦੇ ਜ਼ਮੀਨ ਦੇ ਆਉਂਦੇ ਖਸਮ ਨੂੰ, ਤੇ ਆਹ ਕੰਮ ਕੌਣ ਕਰੂਗਾ? ਕੌਣ ਪੰਦਰਾਂ ਕਿੱਲੇ ਸਾਂਭੂ?
ਇਹ ਗੱਲ ਮੈਂ ਤੁਹਾਡੇ ਨਾਲ ਪਹਿਲਾਂ ਹੀ ਕਰੀ ਸੀਗੀ ਵੀ ਭਾਈ ਮੈਂ ਤਾਂ ਆਪਦੀ ਡਿਊਟੀ ਕਰੂੰਗੀ, ਮੈਥੋਂ ਜਿੰਨਾ ਕੁ ਕੰਮ ਚੱਲ ਘਰੇ ਹੁੰਦਾ ਉਨਾ ਕੁ ਮੈਂ ਕਰ ਲੈਣੀ ਆ।
ਫਿਰ ਨਾ ਐ ਕਰ, ਕੋਈ ਨੌਕਰੀ ਵਾਲੀ ਲਾ ਲਾ ਘਰ 'ਚ।
ਤੇ ਤੂੰ ਲਾ ਲਾ ਬੇਬੇ, ਤੂੰ ਵਿਹਲੀ ਆ, ਕੋਈ ਨੀ ਉਹਨੂੰ ਪੈਸੇ ਦੇ ਦਿਆ ਕਰਾਂਗੇ। ਮੈਂ ਤਾਂ ਹੁਣ ਜਾਨੀ ਆ।
ਅਸੀਂ ਨੀ ਆਪਦੇ ਕੋਲ ਪੈਸੇ ਦਿੰਦੇ, ਜਿਹੜੀ ਤੈਨੂੰ ਤਨਖਾਹ ਆਇਆ ਕਰੂ ਉਹਦੇ 'ਚ ਹੀ ਲਾ ਲਾ ਨੌਕਰੀ ਵਾਲੀ।
ਕੋਈ ਨੀ, ਮੈਂ ਤਨਖਾਹ ਚੋਂ ਦੇ ਦਿਆ ਕਰੂੰਗੀ, ਤੂੰ ਕੰਮ ਵਾਲੀ ਤਾਂ ਲਾ ਲਾ।
ਮੈਂ ਕਿਹਾ ਲਾ ਲਾ, ਤੂੰ ਹੀ ਲਿਆ ਪਾ ਕੇ।
ਫਿਰ ਤੁਸੀਂ ਖਾਣੇ ਪੀਣੇ ਹੋ, ਤੂੰ ਹੀ ਚਾਹਾਂ ਬਣਾ ਬਣਾ ਪੀਨੀ ਆ, ਤੂੰ ਕਰ ਲੈ ਫਿਰ ਕੰਮ।
ਅੱਛਾ, ਅਸੀਂ ਹੁਣ ਖਾਣਾ ਪੀਣਾ ਵੀ ਹਟ ਜੀਏ ਜੇ ਤੈਨੂੰ ਤਨਖਾਹ ਮਿਲਦੀ ਹੈ ਤਾਂ?
ਮੈਥੋਂ ਨੀ ਤੇਰੇ ਨਾਲ ਬਾਹਲੀ ਪਕਾਈ ਵੱਜਦੀ, ਮੈਂ ਤਾਂ ਜਾਨੀ ਆ, ਮੈਂ ਤਾਂ ਲੇਟ ਹੋਈ ਜਾਨੀ ਆ।
ਅੱਜ ਨਾ ਮੈਂ ਤੈਨੂੰ ਦੱਸਾਂ, ਮੈਂ ਡਿਊਟੀ ਤੇ ਤੈਨੂੰ ਜਾਣ ਨਹੀਂ ਦੇਣਾ।
ਕਿਉਂ ਬੇਬੇ, ਕੀ ਗੱਲ, ਕਿਉਂ ਨਹੀਂ ਜਾਣ ਦੇਣਾ?
ਨਾ ਆਪਦਾ ਕੰਮ ਕਰ, ਨਾ ਮੈਂ ਤਾਂ ਤੁਹਾਡੀ ਰੋਟੀ ਪਕਾਵਾਂ, ਨਾ ਤੁਹਾਡੀ ਚਾਹ ਕਰਾਂ, ਤੇ ਭਾਵੇਂ ਤੁਹਾਡਾ ਦਿਹਾੜੀਆ ਸੀਰੀ ਭੁੱਖਾ ਤੇ ਬੈਠਾ ਰਹੇ, ਭੁੱਖਾ ਬੈਠਾ ਰਹੇ ਤੇਰਾ ਬੰਦਾ।
ਬੇਬੇ ਮੇਰੀ ਗੱਲ ਸੁਣ ਲੈ, ਜਿੰਨੀ ਤਨਖਾਹ ਹੁੰਦੀ ਐ ਲਿਆ ਕੇ ਸਾਰੀ ਸੋਡੀ ਤਲੀ ਤਲੀ ਤੇ ਰੱਖਦੀ ਆ, ਮੈਂ ਕਿਹੜਾ ਨਾਲ ਲੈ ਕੇ ਜਾਣਾ ਕੁਛ।
ਨਾ ਨਾ, ਸਾਨੂੰ ਤਾਂ ਤਨਖਾਹ ਦੀ ਲੋੜ ਨਹੀਂ, ਬਥੇਰੀ ਫਸਲ ਆਉਂਦੀ ਹੈ ਪੰਦਰਾਂ ਕਿੱਲਿਆਂ ਚੋਂ।
ਫਿਰ ਮੈਂ ਨੌਕਰੀ ਨਹੀਂ ਛੱਡ ਸਕਦੀ ਆਪਦੀ, ਕੰਮ ਛੱਡ ਦੂੰ ਘਰ ਦਾ, ਪਰ ਮੈਥੋਂ ਨੌਕਰੀ ਨਹੀਂ ਛੱਡੀ ਜਾਂਦੀ।
ਨਾ ਮੈਂ ਨਹੀਂ ਜਾਣ ਦਿੰਦੀ ਤੈਨੂੰ ਨੌਕਰੀ ਤੇ, ਆਪੇ ਤੁਹਾਡਾ ਚੁੱਲ੍ਹਾ ਕਰੋ ਨਾ ਕਰੋ। ਹਾਂ, ਮੈਂ ਨਹੀਂ ਕਰਦੀ ਕੰਮ ਦਾ ਡੱਕਾ, ਨਾ ਤੂੰ ਹੱਥ ਨੇ ਆ ਕੇ ਆਦਾ ਪਕਾਈ ਰੋਟੀਆਂ ਨਾ ਪਕਾਈ, ਠੀਕ ਹੈ?
ਆਏਂ ਕਿਉਂ ਚਲਾ ਚਲਾ ਮਾਰਦੀ ਆ? ਬੇਬੇ ਐ ਦੇਖ ਲੈ ਲੈ ਲੋਕ ਤਾਂ ਇੰਨਾ ਇੰਨਾ ਰੁਪਈਆ ਚੱਕੀ ਫਿਰਦੇ ਨੇ ਵੀ ਬੰਦਾ ਨੌਕਰੀ ਤੇ ਲੱਗ ਜੇ, ਕੋਈ ਰੋਟੀ ਦੇ ਬਿਲੇ ਲੱਗ ਜੇ, ਤੂੰ ਇੱਥੇ ਵਿਹਲੀ ਬੈਠੀ ਹੋ ਕਰੀ ਜਾਨੀ ਆ।
ਨਾ ਮੈਂ ਤਾਂ ਨੌਕਰੀ ਵਾਲੀ ਦੀ ਲੋੜ ਹੀ ਨਹੀਂ ਸੀ, ਸਾਨੂੰ ਤਾਂ ਕੰਮ ਵਾਲੀ ਚਾਹੀਦੀ ਸੀ। ਤੂੰ ਪਤਾ ਨਹੀਂ ਕਿੱਧਰੋਂ ਧਰੀ ਪਈ ਸੀ ਸਾਡੇ ਕਰਮਾਂ 'ਚ।
ਕੰਮ ਵਾਲੀ ਚਾਹੀਦੀ ਹੈ ਤਾਂ ਫਿਰ ਕੰਮ ਵਾਲੀ ਲਾ ਲਓ।
ਕੰਮ ਵਾਲੀ ਲਾ ਲਓ, ਕੰਮ ਵਾਲੀ ਉਹੋ ਜਿਹਾ ਕੰਮ ਕਿਉਂ ਕਰੂਗੀ ਆਪਦੇ ਘਰ ਦਾ ਵਰਗਾ?
ਫਿਰ ਤੂੰ ਕਰ ਲੈ ਬੇਬੇ, ਇੰਨਾ ਕਿੰਨਾ ਕੁ ਕੰਮ ਆ ਆਪਣੇ।
ਸਾਰਾ ਦਿਨ ਨੀ ਕੰਮ ਮੁੱਕਦਾ, ਸਾਰਾ ਦਿਨ ਧਰ ਲੈ ਚਾਹ, ਪਕਾ ਦੇ ਰੋਟੀ, ਫੜਾ ਦੇ ਸੀਰੀ ਨੂੰ।
ਮੈਨੂੰ ਨਹੀਂ ਪਤਾ, ਫਿਰ ਕਰ ਲੈ ਜੇ ਜੇ ਤੇਰੇ ਤੋਂ ਹੁੰਦਾ।
ਤੈਨੂੰ ਮੈਂ ਜਾਣ ਨਹੀਂ ਦਿੰਦੀ ਗੀ, ਫੜਾ ਦੇ ਬੈਗ ਜਾ।
ਬੇਬੇ ਬਸ ਛੱਡ ਮੇਰਾ।
ਹਾਂ, ਨਾ ਘਰੇ ਰਹਿ, ਜਾਣ ਨਹੀਂ ਦਿੰਦੀ ਮੈਂ ਤੈਨੂੰ ਅੱਜ ਸਕੂਲ।
ਕਿਉਂ ਕਿਉਂ ਕੀ ਗੱਲ, ਕਿਉਂ ਨਹੀਂ ਜਾਣ ਦਿੰਦੀ? ਸਿਆਪਾ ਹੋ ਗਿਆ ਸੋਡਾ ਤਾਂ। ਕਰਦੀ ਆ ਮੈਂ ਬਾਈ ਨੂੰ ਫੋਨ ਵੀ ਆਹ ਦੇਖ ਲਓ, ਉਹੀ ਜੱਬ ਜਾਣਾ ਹੋ ਗਿਆ, ਆਹ ਅਨਪੜ੍ਹਾਂ ਦੇ ਲਿਆ ਕੇ ਮੱਥੇ ਮਾਰਤਾ ਮੈਨੂੰ, ਨਾ ਤਾਂ ਇਹਨਾਂ ਨੂੰ ਅਕਲ ਆ ਕਿਸੇ ਗੱਲ ਦੀ। ਦੇਖ ਲੈ ਲੈ ਇੰਨੀ ਤਨਖਾਹ ਹੁੰਦੀ ਹੈ ਮੇਰੀ, ਉਹ ਤਾਂ ਇਹਨਾਂ ਨੂੰ ਦਿਸਦੇ ਨਹੀਂ ਹੈਗੇ। ਆਹ ਘਰ ਦੇ ਚਾਰ ਕੰਮਾਂ ਪਿੱਛੇ ਕਿਵੇਂ ਰੋਣ ਪਿੱਟਣ ਪਾ ਰੱਖਿਆ। ਕਰਕੇ ਨਾ ਫੋਨ ਬਾਈ ਨੂੰ ਕਹਿਣੀ ਆ ਵੀ ਮੈਨੂੰ ਤਾਂ ਭਾਈ ਲੈ ਕੇ ਜਾਓ, ਮੈਂ ਨਹੀਂ ਇੱਥੇ ਰਹਿੰਦੀ ਹੈਗੀ ਇਹਨਾਂ ਦੇ। ਨਾਲੇ ਤਾਂ ਮੈਂ ਕਮਾਈਆਂ ਕਰ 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 ਲਿਆ ਲਿਆ ਫੜਾਵਾਂ ਇਹਨਾਂ ਨੂੰ, ਨਾਲੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਾਂ।
ਬੇਬੇ ਛੇਤੀ ਕਰ, ਮੈਂ ਤਾਂ ਜਾਣਾ ਹੈਗਾ, ਦਿਹਾੜੀਏ ਖੜੇ ਹੋਣਗੇ ਰੋਟੀ ਖਾਣ ਮੈਂ ਨਾ।
ਹਾਂ, ਕੋਈ ਨਾ, ਬਸ ਭਾਈ ਆ ਮੈਂ ਹੁਣ ਬਣਾ ਦੂੰ ਚਟਨੀ ਤਾਂ ਰੋਟੀ।
ਤੇ ਮੈਂ ਫੋਨ ਜਾਂ ਪਤਾ ਨਹੀਂ ਕਿਹਦਾ ਇਹਨਾਂ ਦਾ ਕੰਮ ਹੀ ਨਹੀਂ ਕਰਨ ਦਿੰਦਾ ਕੋਈ ਫੋਨ ਤਾਂ।
ਕੋਈ ਨਾ ਭਾਈ, ਫਿਰ ਚੱਕ ਤਾਂ ਲੈ।
ਖੇਤ ਜਾਂਦੇ ਉੱਥੇ ਆ ਜਾਂਦਾ।
ਲੈ ਤਾਂ ਭੈਣ ਦੀ ਫੋਨ ਆਈ ਜਾਂਦਾ ਰਾਜਵੀਰ ਦਾ।
ਰਾਜਵੀਰ ਦਾ ਭਾਈ।
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ, ਹੋਰ ਕਿਵੇਂ ਹੋ, ਠੀਕ ਹੋ?
ਹਾਂ ਭੈਣੇ ਠੀਕ ਹੈ, ਬਸ ਖੇਤ ਕੰਮ ਜਾ ਸੀਗਾ, ਸਪਰੇਅ ਜੀ ਕਰੀ ਜਾਂਦੀ ਸੀ ਕਣਕ ਤੇ, ਮੈਂ ਤਾਂ ਨਾ ਰੋਟੀ ਲੈਣ ਆਇਆ ਸੀ ਨਾ ਚਾਹ, ਬੇਬੇ ਚਟਣੀ ਕਰੀ ਜਾਂਦੀ ਹੈ ਵਿਚਾਰੀ।
ਅੱਜ ਤੇਰੇ ਕੋਲ ਟਾਈਮ ਹੈਗਾ?
ਨਾ ਕਿ ਟਾਈਮ ਹੈਗਾ, ਕੀ ਗੱਲ ਪੁੱਛਣਾ ਭਾਈ ਇਹਨੂੰ।
ਭੈਣੇ ਟਾਈਮ ਤਾਂ ਸਾਡੇ ਕੋਲ ਕਿਹੜਾ, ਮੈਂ ਤੁਹਾਨੂੰ ਤਾਂ ਪਹਿਲਾਂ ਹੀ ਦੱਸੀ ਜਾਣਾ ਵੀ ਖੇਤ ਤਾਂ ਦਿਹਾੜੀਏ ਨੇਗੇ, ਸਾਡੇ ਕੋਲ ਕਿਹੜਾ ਟਾਈਮ ਹੈ। ਕੀ ਗੱਲ ਭੈਣੇ?
ਜੇ ਨਹੀਂ ਟਾਈਮ ਹੈਗਾ ਨਾ ਤਾਂ ਟਾਈਮ ਤਾਂ ਤੈਨੂੰ ਕੱਢਣਾ ਪਊਗਾ, ਇੱਥੇ ਆ ਕੇ ਤੂੰ ਮੈਨੂੰ ਲੈ ਕੇ ਜਾ।
ਭੈਣੇ ਐ ਮੇਰੀ ਗੱਲ ਸੁਣ ਲੈ, ਹੁਣ ਮੈਂ ਮਿੰਟ 'ਚ ਕਿਵੇਂ ਜੂ, ਗੱਲ ਕੀ ਹੋ ਗਈ ਮੈਨੂੰ ਗੱਲ ਤਾਂ ਦੱਸ ਦੇ, ਹੋਰ ਹੀ ਪੰਗਾ ਛੇੜ ਦੇਣਾ ਕੋਈ ਨਾ ਕੋਈ।
ਗੱਲ ਕੀ ਹੋਣੀ ਸੀ ਆ, ਮੇਰੀ ਸੱਸ ਦਾ ਤੁਹਾਨੂੰ ਪਤਾ ਹੀ ਆ, ਅਨਪੜ੍ਹਾਂ ਦੇ ਮੱਥੇ ਮਾਰਤਾ ਮੈਨੂੰ ਲਿਆ ਕੇ। ਤੁਸੀਂ ਪਹਿਲੀ ਕਿਹਾ ਸੀ ਮੈਂ ਤੁਹਾਨੂੰ ਵੀ ਕਿਸੇ ਪੜ੍ਹੇ ਲਿਖੇ ਪਰਿਵਾਰ ਦੇ ਵਿਆਹ ਦੋ, ਜਿਨ੍ਹਾਂ ਨੂੰ ਕੋਈ ਦੋ ਆਨਿਆਂ ਦੀ ਅਕਲ ਵੀ ਹੋਵੇ।
ਕੀ ਗੱਲ ਹੋ ਗਈ ਭੈਣੇ? ਲੈ ਬੇਬੇ ਪਤਾ ਨਹੀਂ ਕੀ ਕਹਿੰਦੀ ਆ ਕਿ
ਲੈ ਦੇਖ
ਕੀ ਗੱਲ ਹੋ
ਪਤਾ ਨਹੀਂ।
ਲੈ ਭਾਈ,
ਗਈ ਨਾ, ਜਿਹੜੇ ਇੰਨੇ ਮਹੀਨੇ ਦੀ ਮਹੀਨੇ ਮੇਰੀ ਤਨਖਾਹ ਆਉਂਦੀ ਆ, ਉਹ ਤਾਂ ਇਹਨਾਂ ਨੂੰ ਮਾੜੀ ਆ। ਘਰੇ ਆ ਕੇ ਬਹਿ ਕੇ ਭਾਂਡੇ ਮਾਂਜ। ਮੈਂ ਨੌਕਰੀ ਨਹੀਂ ਛੱਡਦੀ ਹੈਗੀ ਇਹਨਾਂ ਦੇ ਦੋ ਚਾਰ ਕੰਮਾਂ ਪਿੱਛੇ।
ਨਾ ਹੁਣ ਕੀ ਗੱਲ ਹੋ ਗਈ? ਨੌਕਰੀ ਚੰਗੀ ਭਲੀ ਚੱਲੀ ਤਾਂ ਜਾਂਦੀ ਹੈ, ਹੁਣ ਕੀ ਗੱਲ ਹੋ ਗਈ?
ਚੱਲੀ ਜਾਂਦੀ ਆ, ਸਵੇਰੇ ਉੱਠ ਕੇ ਜਿੰਨਾ ਕੁ ਕੰਮ ਮੈਥੋਂ ਹੁੰਦਾ ਉਹਨਾਂ ਕੁ ਮੈਂ ਕਰ ਲੈਂਦੀ ਆ। ਜਦੋਂ ਭਾਈ ਮੇਰਾ ਟਾਈਮ ਹੋ ਜਾਂਦਾ ਸਕੂਲ ਦਾ, ਉਦੋਂ ਤਾਂ ਮੈਂ ਹੁਣ ਜਾਣਾ ਹੀ ਆ।
ਭੈਣੇ ਮੇਰੀ ਗੱਲ ਸੁਣ ਲੈ, ਕੰਮ ਛੱਡ ਕੇ ਵਗ ਜਾ ਕਰ, ਹੁਣ ਡਿਊਟੀ ਤਾਂ ਕਰਨੀ ਹੈ ਹੁਣ ਫਿਰ।
ਕੰਮ ਨਾਲ ਛੱਡ ਕੇ ਵੀ ਨਹੀਂ ਜਾਂਦੀ, ਜਿੰਨਾ ਕੁ ਮੈਥੋਂ ਹੁੰਦਾ ਉਹਨਾਂ ਕੁ ਤਾਂ ਮੈਂ ਕਰਦੀ ਆ। ਤੇ ਬੇਬੇ ਮੈਨੂੰ ਆਂਦੀ ਆ, ਅਗੇ ਸਾਨੂੰ ਤਾਂ ਲੋੜ ਨਹੀਂ ਤੇਰੀਆਂ ਨੌਕਰੀਆਂ ਦੀ, ਸਾਨੂੰ ਤਾਂ ਘਰੇ ਕੰਮ ਵਾਲੀ ਚਾਹੀਦੀ ਆ।
ਉਹ ਤਾਂ ਭਾਈ ਗੋ ਗੋ- ਗੋਹਾ ਸਟਿਆਉਣ ਨੂੰ ਫਿਰਦੀ ਆ ਭਾਈ।
ਦੇਖ ਲੈ ਬੇਬੇ ਹੁਣ ਲੈ, ਹਾਲੇ ਬੇਬੇ ਨਾਲ ਗੱਲ ਕਰ ਲੈ ਭੈਣੇ, ਹੁਣ ਮੈਨੂੰ ਨਹੀਂ ਪਤਾ ਕਿਹੜੀਆਂ ਗੱਲਾਂ ਤੁਹਾਡੀਆਂ।
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਹੁਣ ਕਿਵੇਂ ਫੋਨ ਲਾਇਆ ਆਏ?
ਬਸ ਫੋਨ ਤਾਂ ਜਿਵੇਂ ਲਾਇਆ ਨਾ, ਮੈਂ ਤੈਨੂੰ ਦੱਸ ਹੀ ਦਿੱਤੀ ਸਾਰੀ ਗੱਲ ਵੀ ਮੈਨੂੰ ਤਾਂ ਭਾਈ ਲੈ ਕੇ ਜਾਓ, ਮੈਂ ਤਾਂ ਇੱਥੇ ਰਹਿੰਦੀ ਨਹੀਂ ਹੈਗੀ। ਇਹ ਬੰਦਿਆਂ ਨੂੰ ਨਾ ਤਾਂ ਮੇਰੀ ਪੜ੍ਹਾਈ ਦੀ ਕਦਰ ਹੈ ਤੇ ਨਾ ਮੇਰੀ ਨੌਕਰੀ ਦੀ ਕਦਰ ਹੈ।
ਕੁੜੇ ਪੁੱਤ, ਪਰ ਜਾ ਕੇ ਤੈਨੂੰ ਕਿੱਥੇ ਬਹਾਵਾਂਗੇ? ਸਾਨੂੰ ਲੋਕ ਕੀ ਆਖਣਗੇ ਵੀ ਹਜੇ ਹੁਣ ਵਿਆਹ ਹੋਇਆ ਨਵਾਂ ਨਵਾਂ ਤੇ ਵੀ ਹੁਣੀ ਕੁੜੀ ਨੂੰ ਲਿਆਏ ਲੈ, ਵੀ ਇੱਥੇ ਕਿਉਂ ਬੈਠੀ ਹੈਗੀ।
ਬੇਬੇ ਲੋਕਾਂ ਦੇ ਮਾਰ ਗੋਲੀ ਮੈਥੋਂ ਨੀ ਕਲੇਸ਼ ਚ ਰਿਹਾ ਜਾਂਦਾ ਹੈਗਾ, ਨਾਲੇ ਤਾਂ ਕਮਾਈਆਂ ਕਰ ਕਰ ਦੇਵਾਂ, ਨਾਲੇ ਇਹਨਾਂ ਤੋਂ ਗੱਲਾਂ ਬਾਤਾਂ ਸੁਣਾ।
ਬੇਬੇ ਅੱਜ ਨਹੀਂ ਜਾਇਆ ਜਾਣਾ, ਖੇਤ ਦਿਹਾੜੀਏ ਨੇ, ਮੈਥੋਂ ਨਹੀਂ ਜਾਇਆ ਜਾਂਦਾ।
ਇਹ ਤਾਂ ਅਨਪੜ੍ਹ ਨੇ, ਇਹਨਾਂ ਨੂੰ ਤਾਂ ਜਮੀ ਨੀ ਅਕਲ ਹੈਗੀ।
ਲੈ ਭਾਈ ਹੁਣ ਫਿਰ ਇਹ ਤਾਂ ਇਹ ਹੁਣ ਗਲਾਲ ਤਾਂ ਆਖੀ ਜਾਂਦਾ ਭਾਈ, ਕਹਿੰਦੀ ਅੱਜ ਨਹੀਂ ਮੈਥੋਂ ਕਹਿੰਦਾ ਜਾਇਆ ਜਾਣਾ, ਖੇਤ ਦਿਹਾੜ ਗਏ ਨੇ ਪੁੱਤ, ਆਪਣੇ ਸਪਰੇਅ ਕਰੀ ਜਾਂਦੇ ਨੇ।
ਫਿਰ ਬੇਬੇ ਮੈਂ ਆਉਣੀ ਆ।
ਲੈ ਕੱਲੀ ਪੁੱਤ ਤੂੰ ਕਿਵੇਂ ਆਵੇਂਗੀ?
ਕੋਈ ਨੀ ਕੋਈ ਨੀ, ਮੈਂ ਤਾਂ ਕੱਲੀ ਆ ਜਾਊਂਗੀ, ਡਿਊਟੀ ਦਾ ਬਹਾਨਾ ਲਾ ਕੇ ਆ ਜਾਊ ਮੈਂ ਤਾਂ।
ਬਈ ਮੇਰੇ ਨਾਲ ਗੱਲ ਕਰਾ।
ਲੈ ਭਾਈ ਹੁਣ ਕੀ ਕਰੇਂਗਾ ਦੱਸ।
ਭੈਣੇ ਮੇਰੀ ਗੱਲ ਸੁਣ ਲੈ,
ਹਾਂ ਬਈ।
ਤੂੰ ਹੁਣ ਡਿਊਟੀ ਤੇ ਐ?
ਮੈਂ ਹੁਣ ਡਿਊਟੀ ਤੇ ਤੁਰਦੀ ਸੀਗੀ, ਬੇਬੇ ਨੇ ਮੇਰਾ ਪਰਸ ਖੋਹ ਲਿਆ। ਕੋਈ ਨੀ, ਪਰਸ ਤਾਂ ਮੈਂ ਫੜ ਲੈਣੀ ਆ ਤੇ ਮੈਂ ਆਉਣੀ ਹੈਗੀ, ਮੈਨੂੰ ਅੱਡੇ ਤੋਂ ਲੈ ਜੀ ਆ ਕੇ।
ਚੱਲ ਕੋਈ ਗੱਲ ਨਹੀਂ, ਇੱਕ ਅੱਧਾ ਦਿਨ ਛੁੱਟੀ ਭਰੀ ਜਾਊ, ਕੋਈ ਗੱਲ ਨਹੀਂ। ਮੈਂ ਨਾ ਅੱਜ ਤਾਂ ਅਸੀਂ ਆ ਨਹੀਂ ਸਕਦੇ, ਖੇਤ ਵਾਲਾ ਕੰਮ ਹੈ, ਮੈਂ ਹਰਪ੍ਰੀਤ ਨਾਲ ਕਰਦਾ ਰਹਿ।
ਅੱਛਾ ਠੀਕ ਹੈ, ਚੰਗਾ, ਮੈਂ ਆਉਣੀ ਆ ਫਿਰ।
ਹਾਂ ਚੱਲ ਤੂੰ, ਅਸੀਂ ਜੇ ਤੇਰੀ ਮਰਜ਼ੀ ਹੈ ਤੂੰ ਆਉਣਾ ਤੂੰ ਆ ਜਾ ਭੈਣੇ, ਨਹੀਂ ਪਰ ਅਸੀਂ ਆ ਜਾਂਗੇ।
ਚੰਗਾ।
ਗੱਲ ਨਾ ਵਧਾਇਆ ਜਾਂ ਕਲੇਸ਼ ਨਾ ਵਧਾਇਆ ਐਵੇਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਠੀਕ ਆ, ਚੰਗਾ।
ਹਾਂ ਤੂੰ ਸਿਆਣੀ ਹੈ ਭੈਣੇ।
ਲੈ ਬੇਬੇ, ਹੁਣ ਨਾ ਰੋਜ਼ ਪੰਗਾ ਨਵਾਂ ਛਿੜ ਜਾਂਦਾ ਹੈਗਾ। ਚੰਗੀ ਭਲੀ ਡਿਊਟੀ ਤੇ ਜਾਂਦੀ ਹੈ ਮੇਰੀ ਭੈਣ, ਉਹਦੀ ਸੱਸ ਤਾਂ ਹੁਣ ਐਂ ਕਹੀ ਨਾ ਸਾਰੇ ਕੰਮ ਅੱਗੋਂ ਲਾ ਦਿੰਦਾ ਕਰੇ ਘਰ ਦਾ, ਨਾਲੇ ਡਿਊਟੀ ਕਰੇ।
ਨਾ ਡਿਊਟੀ ਕਰੇ ਭਾਈ, ਨਾ ਤਾਂ ਸਾਨੂੰ ਲਿਆ ਕੇ ਪੰਡਾਂ ਰੁਪਈਆਂ ਦੀਆਂ ਫੜਾਵੇ ਤੇ ਨਾਲੇ ਸਾਰਾ ਕੰਮ ਕਰਕੇ ਜਾਵੇ, ਵੀ ਮੈਂ ਤਾਂ ਬਸ ਜਾਵਾਂ ਹੁਣ ਬੈਠੀ ਮੰਜੇ ਤੇ ਹੀ ਖਾਵਾਂ।
ਮੇਰੀ ਭੈਣ ਵਿਚਾਰੀ ਕੀ ਕਰੇ ਹੁਣ? ਉਹੀ ਗੱਲ ਹੈ ਬੇਬੇ। ਲੈ ਮੈਨੂੰ ਤਾਂ ਲੈ ਹੋਰ ਹੀ ਟੈਨਸ਼ਨ ਨਵੀਂ ਖੜੀ ਹੋ ਜਾਂਦੀ ਹੈ। ਮੈਂ ਹਰਪ੍ਰੀਤ ਨਾਲ ਗੱਲ ਕਰਦਾ ਵੀ ਕਿਵੇਂ ਕਰੀਏ ਹੁਣ।
ਆਈ ਨੀ ਬੁੜੀ ਜੀ ਸੋਚਦੀ ਵੀ ਕੱਲਾ ਤਾਂ ਭਾਈ ਦੇਖ ਭਰਾ ਇਹਦਾ ਤੇ ਕਿਵੇਂ ਦਾ ਵੀ ਦੇਖ ਇੱਧਰ ਭੱਜੂਗਾ, ਜਮੀ ਨੀ ਭਾਈ ਸ਼ਰਮ ਮੰਨਦੀ।
ਉਹ ਸੋਚਦੀ ਕਿੱਥੋਂ ਕਿੱਥੋਂ ਬੁੜੀਆਂ ਕਿੱਥੋਂ ਸੋਚਦੀਆਂ ਹੁੰਦੀਆਂ ਨੇ।
ਮਾੜਿਆਂ ਨਾਲ ਮੱਥਾ ਲੱਗ ਗਿਆ ਭਾਈ, ਉਹੀ ਗੱਲ ਮੰਗੂ ਵਿਚੋਲੇ ਨੇ ਨਾ ਤਾਂ ਉਹੀ ਗੱਲ ਮੰਗੂ ਦੱਸਿਆ ਕੁਛ ਹੈ, ਬਣ ਕੀ ਗਿਆ ਦੱਸਦੇ ਕੀ ਨੇ।
ਹਾਂ ਉਹ ਬੇਬੇ ਆਪਣਾ ਕੀ ਨੁਕਸਾਨ ਆ, ਆਪਦੀ ਨੁਕਸਾਨ ਕਰਨੀ। ਮੇਰੀ ਭੈਣ ਨੂੰ ਹਟਾ ਲਾਂਗੇ ਡਿਊਟੀ ਤੋਂ, ਉਹ ਤਨਖਾਹ ਆਪਾਂ ਨੂੰ ਤਾਂ ਨਹੀਂ ਦਿੰਦੀ, ਉਹਨਾਂ ਨੂੰ ਘਰੇ ਹੀ ਦਿੰਦੀ ਐ।
ਦਿਨ ਤਾਂ ਭਾਈ ਘਰੀਆਂ ਹੁਣ ਖਾਣੇ ਔਖੇ ਆ ਉਹਨਾਂ ਨੂੰ, ਕੰਮ ਕਰਨਾ ਔਖਾ ਹੈ।
ਹਾਂ, ਖਾਦੇ ਨਹੀਂ ਜਾਂਦੇ। ਐਂ ਕਹਿੰਦੇ ਵੀ ਸਾਰਾ ਕੰਮ ਕਰੇ ਨਾ, ਬਸ ਕੰਮ ਹੀ ਜਾਣਦੇ ਹੁੰਦੇ ਜੱਟ, ਨੌਕਰੀਆਂ ਨੂੰ ਕਾਹਨੂੰ ਜਾਣਦੇ ਨੇ ਇਹ।
ਨੌਕਰੀਆਂ ਨਾਲ ਕੌਣ ਆਈ ਨਹੀਂ ਦੇਖਦੀ ਵੀ ਤੀਹ ਹਜ਼ਾਰ ਰੁਪਈਆ ਚੜੇ ਮਹੀਨੇ ਆ ਜਾਂਦਾਗਾ ਤੇ ਵਧੀਆ ਸਾਡਾ ਉੱਤੋਂ ਉੱਤੋਂ ਕਬੀਲਦਾਰੀ ਚੱਲਦੀ ਹੈ।
ਹਾਂ ਚੰਗਾ ਬੇਬੇ, ਤੂੰ ਕਾਰਾ ਚਟਣੀ ਜੀ, ਮੈਂ ਹਰਪ੍ਰੀਤ ਨਾਲ ਗੱਲ ਕਰਦਾ ਵੀ ਚਾਹ ਬਣ ਗਈ ਹੁਣ, ਨਾਲੇ ਗੱਲ ਦੱਸੋ ਉਹਨੂੰ ਸਾਰੀ ਵੀ ਆਹ ਹੋਰ ਹੀ ਪੰਗਾ ਨਵਾਂ ਖੜਾ ਹੋ ਗਿਆ।
ਦੱਸ ਦੇ ਭਾਈ, ਉਹਦੀ ਵੀ ਉਹਦੀ ਵੀ ਰਾਏ ਲੈ ਲਈਏ ਭਾਈ, ਹੁਣ ਆਪਣੀ ਕੱਲੀ ਦੀ ਤਾਂ ਰਾਏ ਚੱਲਦੀ ਨਹੀਂ। ਕੀ ਭਾਈ ਕਰੂਗਾ ਸੱਚੀ, ਇਹੋ ਜਿਹਾ ਮਾੜੇ ਨਾਲ ਮੱਥਾ ਲੱਗਿਆ, ਨਾ ਤਾਂ ਪੰਜ ਰੁਪਈਆਂ ਦੀ ਲਾਤੀ, ਨਾਲੇ ਕੋਈ ਸਾਨੂੰ ਬੰਦੇ ਨਾਲ ਚੱਜ ਦੇ ਟੱਕਰੇ, ਇਹੋ ਜਿਹਾ ਵਿਚੋਲੇ ਨੇ ਠੱਗੀ ਕਰਾਤੀ। ਜੇ ਸਾਨੂੰ ਆਖਿਆ ਹੁੰਦਾ ਵੀ ਬੁੜੀ ਪਹਿਲੀ ਖਰਾਬ ਆ, ਅਸੀਂ ਜਮਾ ਨਹੀਂ ਸੀ ਕਰਦੇ।
ਆ ਪਿਆ ਦਾ ਫਰਸ਼ ਜਾ ਸਿੱਟ ਕੇ ਆਉਣੀ ਉਹਦੇ ਕੋਲੇ ਵੀ ਜਾ ਨਿਕਲ, ਕਿੱਥੇ ਫਿਰਦੀ ਐ ਬਾਹਰ ਅੱਗੇ ਤੁਰੀ ਜਲੂਸ ਕੱਢਦੀ ਫਿਰਦੀ ਐ, ਆਂਢੀਆਂ ਗੁਆਂਢੀਆਂ ਨੂੰ ਦਿਖਾਉਂਦੀ ਐ ਵੀ ਮੈਂ ਬਾਹਰ ਅੱਗੇ ਫਿਰਦੀ ਹੈਗੀ। ਉਹ ਫਿਰਦੀ ਆ। ਨਹੀਂ ਇਹ ਤਾਂ ਜਮੇ ਹੀ ਡਰ ਨਹੀਂ ਮਾਸਟਰ ਨੂੰ, ਕਾਹਦਾ ਡਰ ਹੈ ਇਹਨੂੰ? ਇਹ ਪੜ੍ਹੀਆਂ ਲਿਖੀਆਂ ਹੀ ਖੁੱਲੀਆਂ ਹੁੰਦੀਆਂ। ਤਾਂ ਹੀ ਮੈਂ ਆਖਿਆ ਸੀ ਮੁੰਡੇ ਨੂੰ ਵੀ ਤੂੰ ਨਾ ਲੈ, ਇਹਦਾ ਲੱਗੀ ਹੋਈ ਦਾ ਨਾ ਲੈ। ਕਹਿੰਦਾ ਨਹੀਂ ਬੇਬੇ, ਮਾਸਟਰ ਨਹੀਂ ਲੱਗੀ ਐ, ਉਸੇ ਦੇ ਲਊਂਗਾ। ਨਹੀਂ ਤੂੰ ਇੱਥੇ ਕੀ ਕਰਦੀ ਐ? ਨਿੰਮਕ ਨਹੀਂ ਤਾਂ ਚੱਕ ਜਾਂਦੀ ਐ, ਨਿੰਮ ਤੋਂ ਨਹੀਂ ਤੇਰਾ ਭਰਾ ਡਿੱਗਦਾ।
ਮੈਂ ਤਾਂ ਗੱਲ ਕਰਕੇ ਹਟੀ ਆ ਫੋਨ ਤੇ ਆਪਦੇ ਭਰਾ ਨਾਲ।
ਹਾਂ, ਫਿਰ ਆ ਗਿਆ ਤੇਰਾ ਭਰਾ?
ਕੋਈ ਨਹੀਂ ਆ ਜਾਊਗਾ, ਤੈਨੂੰ ਕੀ ਕਾਹਲੀ ਆ, ਵਗ ਜੂੰਗੀ ਮੈਂ।
ਆ ਚੱਕ, ਵਗ ਜਾ ਹੁਣੀ ਤੁਰ।
ਆਏ ਨਹੀਂ ਜਾਂਦੀ ਜੁੰਦੀ ਜਿਵੇਂ ਤੂੰ ਤੋਰਦੀ ਆ, ਕੱਚੇ ਪੈਰਾਂ ਤੇ ਨਹੀਂ ਜਾਂਦੀ ਮੈਂ।
ਜਾ ਜਾ, ਆਓ ਬੇ ਰਾਹ ਤੇ ਡੰਡੀ ਲੱਗ।
ਆਏ ਕਿ ਮੈਂ ਡੰਡੀ ਲੱਗ ਮੇਰੇ ਭਰਾ ਨੂੰ ਆ ਕੇ ਤੇਰੀ ਬੇਇੱਜ਼ਤੀ ਕਰਾ ਕੇ ਫੁੱਲ ਫੇਰ ਜਾਊਂਗੀ, ਆਏ ਨਹੀਂ ਜਾਂਦੀ।
ਹਾਂ, ਤੇਰੇ ਭਰਾ ਨੂੰ ਮੈਂ ਬੇਇ ਮੈਂ ਦੀ ਬੇਇੱਜ਼ਤੀ ਵਾਸਤੇ ਨੀ ਤੈਨੂੰ ਵਿਆਹਿਆ ਵੀ ਮੇਰੀ ਬੇਇੱਜ਼ਤੀ ਹੋਵੇ ਤੇ ਤੇਰੇ ਤੈਨੂੰ ਤਾਂ ਵਿਆਹਿਆ,
ਹੋਰ ਹੋਰ ਕਾਹਦੇ ਵਾਸਤੇ ਵਿਆਹਿਆ ਮੈਨੂੰ?
ਤੈਨੂੰ ਕੰਮ ਵਾਸਤੇ ਵਿਆਹਿਆ।
ਕੰਮ ਤਾਂ ਕੋਈ ਨਹੀਂ, ਪਹਿਲਾਂ ਤਾਂ ਮਾੜਾ ਮੋਟਾ ਕਰ ਹੀ ਦਿੰਦੀ ਸੀ, ਹੁਣ ਚੱਕ ਲਈ ਕੋਈ ਨਹੀਂ ਪਰੌਂਠੇ ਖਾ ਲਈ।
ਸਾਰਾ ਕੰਮ ਤੈਥੋਂ ਕਰਵਾਉਣਾ ਤੈਥੋਂ।
ਤੂੰ ਕਿਤੇ ਗਾਹਾਂ ਨਾ ਟੱਪ ਜਾਈਂ ਕਿਤੇ। ਪਹਿਲਾਂ ਮੈਂ ਤੇਰੇ ਨਾਲ ਲਿਹਾਜ਼ ਕਰਦੀ ਸੀ ਵੀ ਚੱਲ ਕੋਈ ਨਹੀਂ ਮੇਰੀ ਸੱਸ ਆ ਸੱਸ ਆ, ਤੂੰ ਸਾਰੀਆਂ ਹੱਦਾਂ ਪਾਰ ਕਰਤੀਆਂ ਹੁਣ।
ਨਾ ਮੈਨੂੰ ਤਾਂ ਲੋੜ ਨਹੀਂ ਤੇਰੀ ਲਿਹਾਜ਼ਾਂ ਦੀ।
ਤੇਰੇ ਨਾਲ ਕਿਹੜੀਆਂ ਲਿਹਾਜ਼ਾਂ ਨੇ ਮੇਰੀਆਂ?
ਮੈਂ ਕਦੋਂ ਕਹਿੰਦੀ ਵੀ ਤੂੰ ਲਿਹਾਜ਼ ਰੱਖ? ਮੈਂ ਤਾਂ ਕੰਮ ਤਾਂ ਕਰਾਉਣਾ ਤੈਥੋਂ, ਕੰਮ ਕਰਵਾਉਂ ਡੰਡੇ ਨਾਲ।
ਜਿੱਦੇ ਮੈਂ ਵਿਆਹ ਕੇ ਆਈ ਸੀ ਨਾ, ਮੈਂ ਤੈਨੂੰ ਉਦੋਂ ਹੀ ਕਿਹਾ ਸੀ ਵੀ ਮਾਂ ਬਣ ਕੇ ਰਹੀਂ ਤੇ ਮਾਂ ਬਣਾ ਕੇ ਰੱਖੂੰਗੀ। ਆ ਤੂੰ ਆਪ ਹੀ ਲੱਗੀ ਲੱਛਣ ਕਰਨ ਹੁਣ।
ਨਾ ਫਿਰ ਮੈਂ ਤਾਂ ਨਹੀਂ ਕਿਹਾ ਵੀ ਜੇ ਮੈਂ ਮਾਂ ਬਣ ਕੇ ਰਹੂੰ ਵੀ ਮੈਂ ਤੇਰੇ ਟੱਟੀ ਵਾਲੇ ਹੱਥ ਤੋਂ ਹੀ ਜਾਊਂ।
ਬੇਬੇ ਐਡੀ ਘਟੀਆ ਗੱਲ ਨਾ ਤੂੰ ਕਰਿਆ ਕਰ, ਮਾੜੀ ਜਿਹੀ ਨਾ ਤੈਨੂੰ ਅਕਲ ਉਕਲ ਜਮੀ ਨਹੀਂ ਹੈਗੀ ਬੋਲਣ ਦੀ।
ਮੈਂ ਤਾਂ ਆਪੇ ਜਾ ਕਰ। ਫਿਰ ਤੂੰ ਕਹਿੰਦੀ ਮਾਂ ਬਣ ਕੇ ਰਿਹਾ ਕਰ, ਮਾਂ ਤਾਂ ਫਿਰ ਉਹੀ ਹੁੰਦੀ ਹੈ ਜਿਹੜੀ ਹੱਥ ਧੋਵੇ।
ਨਹੀਂ ਤੂੰ ਬਹਿ ਜਾ ਟਿਕ ਕੇ ਨਿਚਲੀ, ਜਿਹੇ ਜੀ ਅਕਲ ਤੈਨੂੰ ਉਹੇ ਜੀ ਤੂੰ ਆਪਦੇ ਮੁੰਡੇ ਨੂੰ ਸਿਖਾ ਰੱਖੀ ਆ। ਆਪ ਤਾਂ ਨਹੀਂ ਦੋ ਅੱਖਰ ਪੜ੍ਹੀ ਹੈਗੀ, ਉਹਨੂੰ ਵੀ ਅਨਪੜ੍ਹ ਰੱਖ ਲਿਆ ਜਮਾ ਸਾਰੇ ਟੱਬਰ ਨੇ।
ਮੈਂ ਤੇਰੀ ਸੱਸ ਆ ਸੱਸ, ਮਾਂ ਤਾਂ ਹੋਰ ਹੁੰਦੀ ਹੈ ਜਿਹੜੀ ਜਨਮ ਦੇਣ ਵਾਲੀ ਹੁੰਦੀ ਹੈ।
ਆਹੋ ਸੱਸ ਹੈ, ਕੋਈ ਨਹੀਂ, ਸੱਸਾਂ ਵੀ ਮਾਵਾਂ ਬਣ ਜਾਂਦੀਆਂ ਹੁੰਦੀਆਂ ਨੇ। ਆ ਜਦੋਂ ਪੈ ਗਈ ਨਾ ਚਾਰ ਦਿਨਾਂ ਨੂੰ ਮੰਜੇ ਤੇ, ਉਦੋਂ ਪਤਾ ਲੱਗੂਗਾ ਤੈਨੂੰ।
ਸੱਸ ਤਾਂ ਮਿੱਟੀ ਦੀ ਮਾਂ ਨਹੀਂ ਹੁੰਦੀ।
ਉਹ ਹਾਂ, ਇਹ ਤਾਂ ਮੈਨੂੰ ਪਤਾ ਹੀ ਆ, ਇਹੋ ਜਿਹੀਆਂ ਗੱਲਾਂ ਨਾ ਮੈਨੂੰ ਸਿੱਖਿਆ, ਸਭ ਪਤਾ ਮੈਨੂੰ। ਮਿੱਟੀ ਦੀ ਮਾਨ ਨਹੀਂ ਹੁੰਦੀ ਨਾਲੇ ਹੋਰ।
ਤੇ ਫਿਰ ਮੈਂ ਤੇਰੇ ਸਾਰੇ ਕੰਮ ਲਾ ਕੇ ਹਟਾਊਂ।
ਤੂੰ ਮੈਨੂੰ ਕੰਮ ਕਰਵਾ ਕੇ ਦਿਖਾ ਦੀ, ਮੈਂ ਤੈਨੂੰ ਮੰਨ ਜੂ।
ਫਿਰ ਜਾਂ ਤਾਂ ਤੂੰ ਰਹੇਂਗੀ ਤੇ ਜਾਂ ਮੈਂ ਰਹੂੰ, ਦੋਨਾਂ ਚ ਇੱਕ ਜਾਣੀ ਰਹੇਂਗੀ।
ਤੂੰ ਹੀ ਰਹੇਂਗੀ, ਮੈਂ ਤਾਂ ਰਹਿੰਦੀ ਨਹੀਂ, ਤੂੰ ਹੀ ਰਹੇਂਗੀ।
ਹਾਂ,
ਅਨਪੜ੍ਹ ਲਿਆ ਕੋਈ ਆਪਦੇ ਵਰਗੀ ਬੂਝੜ ਲਿਆ, ਤੇਰੇ ਨਾਲ ਤਾਂ ਉਹੀ ਕੱਟੂਗੀ।
ਐਂ ਤਾਂ ਮੈਨੂੰ ਪਤਾ ਹੀ ਹੈ ਵੀ ਤੂੰ ਤਾਂ ਤਲਾਕ ਦੇਣ ਨੂੰ ਤਿਆਰ ਹੋ ਰਹੀ ਹੈ।
ਹਾਂ, ਮੈਂ ਤਾਂ ਤਿਆਰ ਆ ਫਿਰ, ਮੈਂ ਤਾਂ ਤੁਹਾਡੇ ਨਾਲ ਰਹਿੰਦੀ ਨਹੀਂ ਹੈਗੀ। ਸੋਨੂੰ ਨਹੀਂ ਹੈਗੀ ਅਕਲ ਦੋ ਆਨਿਆਂ ਦੀ, ਮੈਂ ਤਾਂ ਮੈਂ ਤਾਂ ਘੰਟਾ ਵੀ ਨਹੀਂ ਕੱਟਦੀ ਤੁਹਾਡੇ ਨਾਲ।
ਅੱਛਾ, ਤੂੰ ਆ ਗਈ ਬਾਲੀਆਂ ਅਕਲਾਂ ਵਾਲੀ, ਅਸੀਂ ਐਵੇਂ ਤੁਰੇ ਫਿਰਦੇ ਆਂ।
ਅਹੀਂ ਤੁਰੇ ਫਿਰਦੇ ਹੋ, ਹੈ ਹੀ ਨਹੀਂ ਸੋਨੂੰ ਸੂਹ। ਜੇ ਸੂਹ ਹੁੰਦੀ ਨਾ ਇੱਥੋਂ ਤੱਕ ਨਹੀਂ ਸੀ ਗੱਲਾਂ ਹੁੰਦੀਆਂ।
ਨਾ ਫਿਰ ਤੂੰ ਸਾਡੇ ਨਾਲ ਬੇਸੂਹਿਆਂ ਨਾਲ ਵਿਆਹ ਕਿਉਂ ਕਰਵਾਇਆ?
ਇਹ ਮੈਨੂੰ ਕੀ ਪਤਾ ਸੀ ਤੁਹਾਡੀ ਮੋਟੀ ਮੱਤ ਦਾ ਵੀ ਇਹੋ ਜਿਹੇ ਮੋਟੀ ਮੱਤ ਦੇ ਹੋ ਤੁਸੀਂ।
ਰੋਜ਼ ਮੁੰਡੇ ਨਾਲ ਸਕੂਲ 'ਚ ਪੜ੍ਹਦੀ ਸੀ, ਤੈਨੂੰ ਐ ਨਹੀਂ ਪਤਾ ਵੀ ਇਹਨੂੰ ਮੱਤ ਕਹੇ ਜੀ ਹੈ।
ਉਹਨੂੰ ਤਾਂ ਹਜੇ ਠੀਕ ਹੈ, ਤੂੰ ਵਾਲੀ ਚਾਂਬਲੀ ਹੋਈ ਐ, ਤੂੰ ਨਹੀਂ ਘਰ ਵਸਣ ਦਿੰਦੀ ਮੈਨੂੰ ਲੱਗਦਾ ਸਾਡਾ।
ਅੱਛਾ ਠੀਕ ਹੈ, ਮੈਂ ਮਾੜੀ ਐ।
ਤੂੰ ਪੱਟ ਕੇ ਹਟੇਂਗੀ ਘਰ।
ਚੰਗਾ, ਫਿਰ ਮੈਂ ਹੀ ਤੈਨੂੰ ਸਮਝਾਊਂ।
ਤੂੰ ਲਾ ਲਈ ਜ਼ੋਰ ਜਿਹੜਾ ਤੇਰੇ ਤੋਂ ਲੱਗਦਾ ਹੋਇਆ।
ਹਾਂ,
ਮੈਂ ਕੋਈ ਨਹੀਂ ਕਰਤਾ ਆਪਦੇ ਭਰਾ ਨੂੰ ਫੋਨ।
ਕੋਈ ਨੀ, ਮੈਂ ਦੇਖੂ ਤੇਰਾ ਭਰਾ ਤੈਨੂੰ ਲੈਣ ਆ ਜਾਊਗਾ ਬੰਬੂ ਕਾਟ ਤੇ।
ਆਉਂਦੇ ਨੇ, ਆਉਂਦੇ ਨੇ, ਕੋਈ ਨਹੀਂ।
ਉਹਨਾਂ ਦਾ ਮਸਾਂ ਤੈਨੂੰ ਦਾਗ ਦੇ ਕੇ ਕੱਢਿਆ ਤੇਰੀ ਭਰਜਾਈ ਨੇ ਤਾਂ।
ਤੇਰੇ ਵਰਗੇ ਨਹੀਂ ਹੈਗੇ ਉਹ, ਤੇਰੇ ਵਰਗੇ ਨਹੀਂ ਹੈਗੇ।
ਹਾਂ, ਮੈਂ ਦੱਸਿਆ ਉਹਨੇ, ਕਹਿੰਦੀ ਮੇਰਾ ਮਾਸੀ ਮਸਾਂ ਖੜਾ ਛਡਾਇਆ ਇਹਦੋਂ।
ਜਿਹੇ ਜਿਹੀ ਜਿਹੇ ਜੀ ਤੂੰ ਉਹੇ ਜੀ ਮੇਰੀ ਭਰਜਾਈ ਆ, ਉਹ ਕੀ ਭਲੀ ਆ, ਮੈਂ ਕੀ ਡਰਦੀ ਆ ਉਹ ਤੋਂ।
ਦੇਖ ਕੱਲੀ ਭਲੀ ਮਾਨਸ ਬਣੀ ਫਿਰਦੀ ਐ ਇਹ, ਲੈ ਮੌਜਾਂ ਨਾਲ।
ਚੰਗਾ ਚੁੱਪ ਕਰਕੇ ਵਗ ਜਾਣਾ, ਬਾਹਲਾ ਜਿਹਾ ਨਾ ਬੋਲ, ਮੈਨੂੰ ਲੱਗਦਾ ਬਾਈ ਹੋਰੀ ਆਉਂਦੇ ਆ ਸ਼ਾਇਦ ਗੱਡੀ ਤੇ।
ਹਾਂ, ਆਉਂਦੇ ਲਾ ਲਈ ਬਾਈ ਨੂੰ,
ਚੰਗਾ ਤੂੰ ਬਾਹਲਾ ਜਿਹਾ ਨਾ ਬੋਲ, ਬੇਇੱਜ਼ਤੀ ਨਾ ਕਰਾ ਦੀ ਹੁਣ ਕਿਤੇ ਉਹਨਾਂ ਦੀ।
ਤੇਰੀ ਨਾ ਹੋ ਜੇ, ਉਹਨਾਂ ਦੀ ਤਾਂ ਨਹੀਂ ਹੁੰਦੀ।
ਤੇਰੀ ਵੀ ਹੋ ਜੂਗੀ ਫਿਰ, ਆਪਦੀ ਜੀਭ ਨੂੰ ਕੰਟਰੋਲ 'ਚ ਰੱਖੀ।
ਮਾਰਾ ਥਾਪੜਾ ਲਾ ਦੂੰ ਮੂੰਹ ਤੇ।
ਚੱਲ ਚੰਗਾ ਚੁੱਪ ਕਰਕੇ ਗਾਹਾਂ ਆ ਜਾ।
ਮੁੰਡੇ ਨੂੰ ਤਾਂ ਨਹੀਂ ਜਾਣ ਦਿੱਤਾ। ਮੈਂ ਕਰਦੀ ਆਂ ਹਰਪ੍ਰੀਤ ਨਾਲ ਗੱਲ ਵੀ ਦੱਸ ਜੇ ਜਾਣ ਦੇ ਦਿੰਦੀ ਮੁੰਡੇ ਨੂੰ ਕੀ ਹੁੰਦਾ ਸੀ, ਪਰ ਭਾਈ ਇਹ ਕਿਉਂ ਜਾਣ ਦਿੰਦੀ, ਇਹਨੂੰ ਸਰ ਗਿਆ, ਮੈਨੂੰ ਤਾਂ ਸਰਦਾ ਨਹੀਂ। ਕੁੜੇ ਹਰਪ੍ਰੀਤ,
ਕੀ ਹੈ ਬੇਬੇ?
ਆਹ ਦੇਖ ਭਾਈ, ਹੁਣ ਦੇਖ ਮੁੰਡਾ ਤਾਂ ਨਾ ਚਾਹ ਲੈ ਗਿਆ ਨਾ ਰੋਟੀ ਲੈ ਗਿਆ, ਤੇ ਹੁਣ ਚੱਲ ਭਾਈ ਉਹ ਤਾਂ ਫਿਰ ਨਹੀਂ ਗਿਆ ਕੁੜੀ ਨੂੰ ਲੈਣ, ਫਿਰ ਭਾਈ ਮੈਂ ਜਾਨੀ ਆ ਲੈਣ ਹੁਣ ਕੁੜੀ ਨੂੰ, ਰਾਜਵੀਰ ਨੂੰ।
ਹਾਂ ਬੇਬੇ, ਐ ਮਾੜੀ ਮੋਟੀ ਲੜਾਈ ਪੜਾਈ ਹੋਈ ਜਾਂਦੀ ਹੁੰਦੀ ਸੱਸ ਨੂੰਹਾਂ ਦੀ, ਆਪਾਂ ਕਿਹੜਾ ਲੜਦੀਆਂ ਨਹੀਂ? ਫਿਰ ਮੈਂ ਬੈਗ ਚੱਕ ਜਾਨੀ ਆ।
ਉਹ ਫਿਰ ਭਾਈ ਆਪਣੇ ਵਾਲੀ ਲੜਾਈ ਨਹੀਂ ਉਹਨਾਂ ਦੇ, ਆਪਾਂ ਤਾਂ ਲੜ ਪੈਂਦੀਆਂ ਉਹੋ ਜਿਹੀਆਂ ਹੋ ਜਾਂਦੀਆਂ, ਉਹ ਨਹੀਂ ਇਹੋ ਜਿਹੀਆਂ ਹੁੰਦੀਆਂ। ਉਹਨੂੰ ਉਹਦੀ ਬੁੜੀ ਤੇ ਸੱਸ ਤਾਂ ਬਾਹਲੀ ਖਰਾਬ ਹੈ।
ਉਹ ਬੇਬੇ, ਉਹ ਵੀ ਹੋ ਜਾਣਗੀਆਂ ਉਹੋ ਜਿਹੀਆਂ, ਐਵੇਂ ਨਾ ਮੈਂ ਤੈਨੂੰ ਦੱਸਾਂ, ਮਾੜੀ ਜਿਹੀ ਲੜਾਈ ਹੋ ਜੇ ਉਹਦੀ ਬਾਈ ਦੀ ਆ ਫੋਨਾਂ ਨੇ ਪੱਟਿਆ ਘਰ। ਜਦੋਂ ਕੁੜੀ ਫੋਨ ਕਰ ਦਿੰਦੀ ਉਹਦੀ ਤੁਸੀਂ ਲੈਣ ਉੱਡ ਜਾਂਦੇ ਹੋ, ਘਰ ਬਸਣ ਦੇ ਦਿਓ ਨਾ।
ਘਰ ਬਸਣ ਭਾਈ ਆਪਾਂ ਕੀ ਕਹਿਣਾ ਘਰ ਬਸਣ ਨੂੰ, ਆਪਾਂ ਤਾਂ ਘਰ ਬਸਣ ਦੀ ਖਾਤਰ ਹੀ ਵਿਆਹੀ ਹੈ ਤੇ ਪੰਜ ਰੁਪਈਆਂ ਦੀ ਲਾਈ ਹੈ, ਉਹ ਕਦੋਂ ਕੰਜਰ ਨਹੀਂ ਕਰਦੇ।
ਹਾਂ, ਫਿਰ ਤੂੰ ਕਿਉਂ ਲੈਣ ਜਾਨੀ ਐ? ਜੇ ਲੈਣ ਜਾਏਂਗੇ ਤਾਂ ਤੀਜੇ ਦਿਨ ਆ ਜਾ ਕਰੂਗੀ। ਜੇ ਤੂੰ ਇੱਕ ਦੋ ਦਿਨ ਨਾ ਜਾਏਂਗੀ ਨਾ, ਆਪ ਹੀ ਫੋਨ ਲਾ ਦੂ ਤੈਨੂੰ, ਕਹਿ ਦੂ ਅਸੀਂ ਤਾਂ ਦੋਨੇ ਠੀਕ ਆ ਮਾਂ ਸੱਸ ਨੂੰ ਆ।
ਨਾ ਭਾਈ ਲਿਆਉਣੀ ਤਾਂ ਦੇਖ ਪਊਗੀ, ਫੋਨ ਉਹਨੇ ਪੂਰਾ ਤਕੜਾਈ ਨਾਲ ਲਾਇਆਗਾ ਤੇ ਮੈਂ ਤਾਂ ਚਟਨੀ ਥਾਂ ਤੇ ਰਹਿ ਗਈ ਕੁੱਟਣ ਵਾਲੀ।
ਆਹੋ, ਤੂੰ ਤਾਂ ਜਦੋਂ ਤੈਨੂੰ ਫੋਨ ਆ ਜੇ ਤੇਰੇ ਤਾਂ ਸਾਰੇ ਕੰਮ ਛੁੱਟ ਜਾਂਦੇ ਹੁੰਦੇ ਆ, ਤੈਨੂੰ ਤਾਂ ਬਸ ਆਪਦੀ ਕੁੜੀ ਦਿਸਣ ਲੱਗ ਜਾਂਦੀ ਹੈ ਫਿਰ।
ਫਿਰ ਭਾਈ ਲੱਗਣਾ ਹੀ ਆ ਜਵਾਕੜੀ ਦਾ, ਕੀ ਪਤਾ ਹੁਣ ਉੱਥੇ ਰੋਈ ਜਾਂਦੀ ਹੈ ਕਿ ਕਲਾਈ ਜਾਂਦੀ ਹੈ, ਕੀ ਪਤਾ ਕੋਈ ਚਾਹ ਪਾਣੀ ਪੀਤਾ ਕਿ ਨਾ ਪੀਤਾ ਉਹਨੇ।
ਓ ਐਡੀ ਪੱਟ ਵਰਗੀ ਕੁੜੀ, ਕੁੜੀ ਕਿੱਥੇ ਹੈ ਤੇਰੀ? ਕੁੜੀ ਵੀ ਤੇਰੀ ਬਥੇਰਾ ਬੋਲਦੀ ਹੈ, ਕੁੜੀ ਦੇ ਘਰੇ ਮੂੰਹ 'ਚ ਬੋਲਣੀ। ਤੇਰੀ ਕੁੜੀ ਨੂੰ ਤਾਂ ਬਸ ਇੱਕ ਨੌਕਰੀ ਦਾ ਹੰਕਾਰ ਹੈ ਵੀ ਮੇਰੇ ਕੋਲੇ ਨੌਕਰੀ ਹੈ, ਮੇਰੇ ਕੋਲੇ ਨੌਕਰੀ ਹੈ। ਕੰਮ ਕਿੱਤਾ ਵੀ ਕਰਨਾ ਪੈਂਦਾ ਹੈ ਜਾ ਕੇ।
ਕੰਮ ਕੀਤਾ ਭਾਈ ਫਿਰ ਹੁਣ ਕਰਦੇ, ਦੱਸਿਆ ਤਾਂ ਹੈਗਾ ਸਾਰਾ ਕੁਝ ਸਾਨੂੰ ਮਾਂ ਮਾਂ ਪੁੱਤਾਂ ਨੂੰ। ਕਹਿੰਦੀ ਰੋਟੀ ਮੈਂ ਬਣਾ ਕੇ ਜਾਂਦੀ ਆ, ਸਾਰਾ ਪੋਚੇ ਲਾ ਕੇ ਜਾਂਦੀ ਆ, ਕਹਿੰਦੀ ਅੱਠ ਵਜੇ ਨੂੰ ਮੈਂ ਤਿਆਰ ਹੋ ਜਾਂਦੀ ਹੈਗੀ।
ਓ ਬੇਬੇ, ਪੋਚੇ ਕਿੱਥੇ ਲਾ ਕੇ ਜਾਂਦੀ ਹੈ? ਪੋਚਿਆਂ ਦੀ ਤਾਂ ਉਹਨਾਂ ਨੇ ਲਾ ਰੱਖੀ ਹੈਗੀ।
ਕਿੱਥੋਂ ਲਾਈ ਹੈ? ਨਹੀਂ ਲਾਈ ਪੋਚਿਆਂ ਵਾਲੀ ਉਹਨਾਂ ਨੇ, ਆਪ ਆਪਣੀ ਰਾਜਵੀਰ ਲਾ ਕੇ ਜਾਂਦੀ ਹੈਗੀ।
ਲੈ, ਮੇਰੇ ਕੋਲੇ ਮਾਸੀ ਨੇ ਦੱਸਿਆ ਸੀ, ਫੋਨ ਲਾਇਆ ਸੀ, ਕਹਿੰਦੀ ਭਾਈ ਪੋਚਿਆਂ ਵਾਲੀ ਵੀ ਲਾਤੀ, ਹੁਣ ਤਾਂ ਕੱਲੀ ਚਾਰ ਰੋਟੀਆਂ ਹੀ ਬਣਾਉਣੀਆਂ।
ਹੂੰ
ਉਹ ਕਿਹੜਾ ਖੇਤੀ ਕਰਦੇ ਆ ਫਿਰ?
ਚਾਰ ਰੋਟੀਆਂ ਦਾ ਭਾਈ ਕਿਉਂ ਨੇ ਫਿਰ ਹੁਣ ਦੇਖ ਲੀੜਾ ਕੱਪੜਾ ਵੀ ਮਸ਼ੀਨ 'ਚ ਪਾ ਕੇ ਜਾਂਦੀ ਹੈ, ਧੋ ਕੇ ਜਾਂਦੀ ਹੈ, ਫਿਰ ਭਾਂਡੇ ਵੀ ਹੈ, ਫਿਰ ਰੋਟੀਆਂ ਵੀ ਹੋ ਜਾਂਦੀਆਂ ਨੇ।
ਤੇ ਫੇਰ ਹੁਣ ਬੁੜੀ ਤੋਂ ਕਿਉਂ ਹੁੰਦਾ ਭਾਈ ਕੰਮ ਐਡੀ ਉਮਰ 'ਚ? ਬੁੜੀ ਨੇ ਆਦੇ ਮੁੰਡੇ ਦਾ ਵਿਆਹ ਹੀ ਤਾਂ ਕਰਿਆ।
ਨਾ ਫਿਰ ਬੁੜੀ ਦਾ ਕੰਮ ਨਹੀਂ ਹੁੰਦਾ ਤੇ ਫਿਰ ਬੁੜੀ ਪੈਸੇ ਕਿਵੇਂ ਫੜ ਲੈਂਦੀ ਹੈ?
ਹਾਂ ਨਾ ਬੇਬੇ, ਮੈਨੂੰ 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 ਐਂ ਦੱਸ, ਤੂੰ ਕਿੰਨੇ ਕੁ ਭਾਂਡੇ ਮਾਂਜਦੀ ਆਂ, ਤੂੰ ਕਿੰਨੀਆਂ ਕੁ ਰੋਟੀਆਂ ਪਕਾਉਂਦੀ ਆਂ ਜਾਂ ਕੱਪੜੇ ਧੋਨੀ ਆਂ, ਤੂੰ ਕੀ ਕਰਦੀ ਆਂ?
ਤੀਹ ਹਜ਼ਾਰ ਨੌਕਰੀ ਕਿਵੇਂ ਫੜ ਤਨਖਾਹ ਫੜ ਲੈਂਦੀ ਹੈ? ਚੱਲ ਨਾ ਕਰਦੀ ਕਿਉਂ ਨਹੀਂ ਭਾਈ? ਫਿਰ ਕ- ਕਿੰਨਾ ਕੁ ਮੈਥੋਂ ਬਣਦਾ ਫਿਰ ਮੈਂ ਉਹਨਾਂ ਕੁ ਤਾਂ ਕਰਦੀ ਆ, ਉਹ ਤਾਂ ਜਮਾ ਰਜਾਈ ਚੋਂ ਨਹੀਂ ਨਿਕਲਦੀ ਕਿਸੇ ਵੇਲੇ।
ਹਾਂ, ਕੋਈ ਨੀ ਬੇਬੇ, ਬਥੇਰਾ ਕੰਮ ਕਰਦੀ ਐ ਐਵੇਂ। ਮੈਂ ਤੈਨੂੰ ਦੱਸਾਂ, ਟੇਕ ਕੇ ਬਹਿ ਜਾ, ਵੀਹ ਜਾਣੇ ਖੇਤ ਆ ਭਾਈ, ਦੁਬਾਰੇ ਚਾਹ ਲੈਣਾ ਹੈਗਾ ਨਾ, ਮੈਥੋਂ ਨੀ ਚਾਹ ਪਾਣੀ ਬਣਦਾ ਫਿਰ।
ਫੇਰ ਭਾਈ ਬਣੇ ਨਾ ਬਣੇ, ਆਪੇ ਭੁੱਖੇ ਬੈਠੇ ਰਹਿਣਗੇ। ਮੈਂ ਤਾਂ ਭਾਈ ਜਾਣੀ ਆ, ਮੈਂ ਤਾਂ ਲੀੜੇ ਵੀ ਨਹੀਂ ਬਦਲਦੀ, ਤੈਨੂੰ ਤਾਂ ਭਾਈ ਸਾਦਾ, ਮੇਰੀ ਤਾਂ ਧੀ ਆ ਭਾਈ, ਮੈਨੂੰ ਤਾਂ ਜਾਣਾ ਪਊਗਾ।
ਆਹੋ ਭਾਈ, ਤੇਰੀ ਤਾਂ ਧੀ ਐ, ਤੂੰ ਤਾਂ ਕਿਉਂ ਮੁੜਦੀ ਐ? ਤੂੰ ਤਾਂ ਹੁਣ ਉਹਨੂੰ ਲੈ ਕੇ ਆਈ ਆ ਕੇ ਇੱਥੇ ਮੇਰੇ ਸਿਰ 'ਚ ਗਲੀਆਂ ਕਰਨੀਆਂ ਨੇ, ਮੈਨੂੰ ਪਾਊਗੀ ਉਹ ਖੰਡ। ਦੇਖ ਲੈ ਨੀ, ਹੋ ਉੱਡ ਗਈ, ਜਮਾ ਨਹੀਂ ਸੁਣਦੀ। ਉਹਨੂੰ ਤਾਂ ਮੈਂ ਰੋਕਤਾ ਸੀ, ਉਹਨੂੰ ਤਾਂ ਨਹੀਂ ਜਾਣ ਦਿੱਤਾ, ਇਹਨੂੰ ਹੁਣ ਕੌਣ ਰੋਕੇ? ਇਹ ਤਾਂ ਹੁਣ ਲੈ ਕੇ ਆਊ। ਇਹ ਤਾਂ ਦੋਨੇ ਮਾਵਾਂ ਧੀਆਂ ਹੋ ਕੇ ਇਕੱਠੀਆਂ ਹੁਣ ਮੇਰਾ ਲਹੂ ਪੀਣਗੀਆਂ। ਮੈਂ ਦੱਸ ਕੀ ਕਰਾਂ? ਮੈਂ ਤਾਂ ਬਥੇਰਾ ਰੋਕੀ ਐ। ਮੈਨੂੰ ਤਾਂ ਹੁਣ ਚਾਹ ਵੀ ਕਰਨੀ ਪਊ, ਰੋਟੀ ਵੀ ਦੇਣੀ ਪਊ। ਇਹਨੂੰ ਤਾਂ ਸਰ ਗਿਆ ਬੁੜੀ ਨੂੰ ਤਾਂ।
ਨੇ ਤਾਂ ਨਾ ਤਾਂ ਮੁੰਡੇ ਨੂੰ ਆਉਣ ਦਿੱਤਾ ਤੇ ਨਾ ਹਜੇ ਨਾ ਮੈਨੂੰ ਵੀ ਆਦੀ ਕਿ ਜਾ ਨਾ ਬੇਬੇ ਵੀ ਸਹੁਰੀਏ ਮੈਂ ਕਿਵੇਂ ਨਾ ਜਾਵਾਂ, ਮੇਰੀ ਤਾਂ ਧੀ ਐ, ਮੇਰਾ ਤਾਂ ਮੱਚਦਾ ਹੈਗਾ, ਤੇਰਾ ਤਾਂ ਨਹੀਂ ਮੱਚਦਾ, ਆਪਦੀ ਨੰਦ ਤੇ ਬਗਾਨਾ ਖੂਨ ਐ, ਤੇਰਾ ਕਿਉਂ ਮੱਚਦਾ ਹੈਗਾ? ਮੈਂ ਤਾਂ ਕਦੋਂ ਫੋਨ ਸੁਣ ਲਿਆ ਚਟਨੀ ਕੁੱਟਦੀ ਕੁੱਟਦੀ ਨੂੰ, ਤੇ ਮੈਂ ਤਾਂ ਮੁੜ ਕੇ ਰੋਟੀ ਤਾਂ ਨਾ ਉਹ ਕਰਿਆ ਝਾਕੀ ਵੀ ਮੈਂ ਤਾਂ ਭੁੱਖ ਤੇ ਮਰ ਗਈ। ਇਹ ਬੁੜੀ ਉਦੋਂ ਐ, ਇਹ ਉਦੋਂ ਲੜਦੀ ਹੈਗੀ, ਆਈ ਨਹੀਂ ਦੇਖਦੀ ਮੈਂ ਧੀ ਬਣਾ ਕੇ ਰੱਖਾਂ।
ਆ ਗਈ ਭੈਣੇ?
ਹਾਂ ਭੈਣੇ ਆ ਗਈ ਹੋ, ਠੀਕ ਆ ਭੈਣੇ?
ਠੀਕ ਹੈ ਠੀਕ ਹੈ, ਵਧੀਆ, ਤੂੰ ਦੱਸ ਠੀਕ ਹੈ?
ਵਧੀਆ ਹੈਗੀ। ਤੇ ਰਾਜਵੀਰ
ਇੱਥੇ ਹੀ ਫਿਰਦੀ ਉਹ ਰਾਜਵੀਰ, ਰਾਜਵੀਰ ਨੇ ਕਰਨਾ
ਨਾ ਕਰਨਾ ਤਾਂ ਕਿਉਂ ਨੀ ਭੈਣੇ, ਕੰਮ ਤਾਂ ਕਰਦੀ ਹੂੰ ਕਿ ਡਿਊਟੀ ਤੇ ਵਗ ਗਈ ਆਪਦੀ ਤੇ?
ਡਿਊਟੀ ਡਿਊਟੀ ਤਾਂ ਕੋਈ ਗਈ ਨਾ ਹੀ ਗਈ ਹੈ, ਨਾ ਹੀ ਜਾਣ ਦਿੱਤੀ ਹੈ।
ਨਾ ਫਿਰ ਜਾ ਕਿਉਂ ਨੀ ਭਾਵੇਂ ਫਿਰ ਦਿੱਤੀ, ਕੀ ਗੱਲ? ਉਹਨੇ ਪੜ੍ਹਾਈ ਕਰੀ ਐ, ਇੰਨੀ ਮੱਥਾ ਮਾਰਿਆ ਦੇਖ, ਇੰਨੀ ਮਿਹਨਤ ਕਰੀ ਹੈਗੀ।
ਭੈਣੇ ਕੱਲੀ ਡਿਊਟੀ ਤਾਂ ਨਹੀਂ ਫਿਰ ਚੱਟਣੀ ਅਸੀਂ,
ਕੀ ਗੱਲ ਭਾਣੇ, ਚਟਣੀ ਕਿਉਂ ਨਹੀਂ? ਕੋ ਸੁੱਖ ਨਾਲ ਚੜੇ ਮਹੀਨੇ ਤੀਹ ਹਜ਼ਾਰ ਰੁਪਈਆ ਆਉਂਦਾਗਾ ਤੇ ਕਿੰਨੀ ਤੁਹਾਡੀ ਕੋਈ ਗਰਜ ਮਰਦੀ ਐ?
ਗਰਜ ਮਾਰੇ ਸਾਡੇ ਕੋਲ ਤਾਂ ਹੈਗੇ ਆ ਪੰਦਰਾਂ ਕਿੱਲੇ ਜ਼ਮੀਨ ਦੇ, ਅਸੀਂ ਤਾਂ ਉਹਨਾਂ ਨਾਲ ਗਰਜ ਮਾਰਦੇ ਆ। ਤੇ ਹੁਣ ਕੰਮ ਕੌਣ ਕਰੇ?
ਕੰਮ ਚਾ ਤੂੰ ਕਰ ਲਿਆ ਕਰ ਭੈਣੇ, ਤੈਨੂੰ ਕੀ ਹੋਇਆ ਹੁਣ? ਮੈਂ ਕਿਹੜਾ ਕਰਦੀ ਨੀ ਆਪਦੀ ਨੂੰਹ ਦੇ ਮੂਹਰੇ, ਮੈਂ ਵੀ ਕਰਦੀ ਐ।
ਤੇਰੀ ਨੂੰਹ ਰੋਟੀਆਂ ਤਾਂ ਪਕਾਉਂਦੀ ਹੂੰ, ਚਾਹ ਵੀ ਕਰਦੀ ਹੂੰ, ਭਾਂਡੇ ਵੀ ਮਾਂਜਦੀ ਹੂੰ।
ਤੇ ਫਿਰ ਭੈਣੇ ਇਹ ਕਿਹੜਾ ਕਰਦੀ ਨੀ, ਰਾਜਵੀਰ ਵੀ ਕਰਦੀ ਐ।
ਇਹ ਤਾਂ ਇੱਕ ਡੱਕਾ ਨੀ ਕਰਦੀ, ਮੰਜੇ ਤੇ ਬੈਠੀ ਮੰਗਦੀ ਆ ਕਿ ਮੈਨੂੰ ਫੜਾ ਜਾ ਮਾਂ ਰੋਟੀਆਂ, ਮਾਂ ਮੈਨੂੰ ਪਾਣੀ ਦਾ ਗਲਾਸ ਫੜਾ ਕੇ ਜਾਈ, ਮੈਂ ਡਿਊਟੀ ਤੋਂ ਆਈ ਆ, ਮਾਂ ਮੈਨੂੰ ਫੜਾ ਕੇ ਜਾਈ ਰੋਟੀਆਂ, ਮੈਂ ਡਿਊਟੀ ਤੋਂ ਆਈ ਆ।
ਨਾ ਭਾਈ, ਉਹ ਤਾਂ ਦੱਸਦੀ ਸੀ ਫੋਨ ਤੇ, ਕਹਿੰਦੀ ਮੈਂ ਤਾਂ ਸਾਰਾ ਕੰਮ ਕਰਕੇ ਜਾਂਦੀ ਆ, ਕਹਿੰਦੀ ਡਿਊਟੀ ਤੇ।
ਹਾਂ ਕਰਕੇ ਜਾਂਦੀ, ਪੁੱਛ ਲੈ ਆਂਢਣਾ ਗੁਆਂਢਣਾ ਨੂੰ ਵੀ ਕਰਦੀ ਆ ਕਿ ਨਹੀਂ ਕਰਦੀ। ਤੜਕੇ ਦਾ ਉੱਠਦੀ ਹੈਗੀ ਸਾਢੇ ਸੱਤ, ਅੱਠ ਵਜੇ ਬਸ ਹੋ ਕੇ ਤਿਆਰ ਆ, ਨਹਾ ਕੇ ਤੇ ਬਸ ਬੈਂਚ ਤੇ ਚੜ ਜਾਂਦੀ ਹੈ।
ਆਹ ਤਾਂ ਭਾਣੇ ਬੰਦ ਦਾ ਕਿਉਂ ਚੜਦੀ ਹੁਆ ਤਾਂ ਕਰਕੇ ਜਾਂਦੀ ਆ, ਤਾਂ ਹੁਣ ਉੱਥੇ ਵੀ ਮੇਰੇ ਨਾਲ ਕਰਾ ਕੇ ਜਾਂਦੀ ਸੀ, ਸਾਡੇ ਨਾਲ ਫੇਰ ਜਾਂਦੀ ਸੀ ਆਪਦੀ ਨੌਕਰੀ ਤੇ।
ਆਹੋ ਫਿਰ ਉਹ ਮਾਂ ਮੂਹਰੇ ਤਾਂ ਕਰਦੀ ਸੀ, ਹੁਣ ਸੱਸ ਕੋਲੇ ਕਿਉਂ ਕਰਦੀ ਹੈਗੀ?
ਸੌਕਾ ਮਾਂ ਮੂਹਰੇ ਤਾਂ ਨਾ ਕਰਦੀ ਤਾਂ ਵੀ ਡੰਗ ਲੈ ਜਾਂਦਾ, ਸੱਸ ਮੂਹਰੇ ਸੌਕਾ ਦੁੱਗਣਾ ਕਰਦੀ ਹੋਊਗੀ ਉਹ।
ਸੱਸ ਮੂਹਰੇ ਤਾਂ ਚਾਂਬੜੀ ਆ ਕਿ ਮੈਂ ਤਾਂ ਨੌਕਰੀ ਤੇ ਲੱਗੀ ਐ ਤੇ ਤੂੰ ਕਰ ਕੰਮ। ਸਾਰੇ ਦਾ ਭਾਂਡੇ ਉਵੇਂ ਜਿੱਕਰ ਛੱਡ ਜਾਂਦੀ ਆ, ਸਾਰਾ ਸੁੰਬਰਨ ਸੋਰਨ ਵਾਲਾ ਪੋਚੇ ਮੈਥੋਂ ਕਿ ਪੋਚੇ ਲੱਗਦੇ ਆ ਹੁਣ ਸੱਠ ਪੈਂਹਠ ਸਾਲ ਦੀ ਤੋਂ।
ਪੋਚੇ ਚੱਲ ਭਾਣੇ ਨਾ ਲਾਇਆ ਕਰ, ਪੋਚਿਆਂ ਵਾਲੀ ਜੇ ਤੈਨੂੰ ਇੰਨਾ ਉਹ ਹੈ, ਕਿਹੜੀ ਤੀਹ ਹਜ਼ਾਰ ਦੀ ਤਨਖਾਹ ਹੁੰਦੀ ਹੈ, ਵਿੱਚੋਂ ਦੋ ਹਜ਼ਾਰ ਦੇ ਦਿਆ ਕਰ।
ਮੈਂ ਤਾਂ ਆਖਿਆ ਵੀ ਇਹ ਤਨਖਾਹ ਚ ਭਾਈ ਕੰਮ ਵਾਲੀਆਂ ਲਾ ਲਾ ਦੋ ਤਿੰਨ।
ਚੱਲ ਕੋਈ ਨਾ, ਫੇਰ ਮੈਂ ਕਰਦੀ ਆਂ ਗੱਲ ਰਾਜਵੀਰ ਨਾਲ, ਮੈਂ ਤੈਨੂੰ ਲੈ ਕੇ ਜਾਊਂਗੀ ਭੈਣੇ।
ਕਿਵੇਂ ਲੈ ਕੇ ਜਾਵੇਂਗੀ? ਮੁੰਡਾ ਹੈ ਨੀ ਸਾਡਾ ਇੱਥੇ।
ਚੱਲ ਕੋਈ ਨਾ, ਮੁੰਡਾ ਨਹੀਂ ਹੈ ਇੱਥੇ, ਮੁੰਡਾ ਕੀ ਕੁਛ ਨਹੀਂ ਹੁੰਦਾ, ਮੁੰਡੇ ਨੂੰ ਜੇ ਲਿਆਉਣੀ ਹੋਈ ਤਾਂ ਮਗਰ ਜਾ ਕੇ ਲਿਆਊਗਾ, ਉੱਥੇ ਆ ਜਾਊਗਾ। ਤੇਰੇ ਤਾਂ ਭਾਈ ਮੈਂ ਹੁਣ ਲੈ ਕੇ ਜਾਊਂਗੀ।
ਆਏ ਨੀ ਤੋਰਦੀ ਮੈਂ ਜਿੰਨਾ ਚਿਰ ਮੁੰਡਾ ਨਹੀਂ ਆਉਂਦਾ ਘਰੇ। ਮੁੰਡੇ ਦੇ ਆਏ ਦਾ ਲੈ ਜੀ, ਭਾਵੇਂ ਦੋਨਾਂ ਨੂੰ ਲੈ ਜੀ, ਵਿੱਚੇ ਜਮਾਈ ਨੂੰ ਲੈ ਜੀ।
ਤੋਰਦੀ ਤਾਂ ਕਿਉਂ ਨੀ ਮੁੰਡੇ ਦਾ ਭਾਈ ਮੈਂ ਤਾਂ ਕੀ ਕਰਾਂ, ਤੇਰਾ ਪੁੱਤ ਉਹਦੇ ਕੋਲੇ ਰੱਖੀ ਭਾਈ, ਮੈਂ ਤਾਂ ਉਹਦੀ ਕੱਲੀ ਧੀ ਨੂੰ ਲੈ ਕੇ ਜਾਊਂਗੀ।
ਆ ਗਈ ਲੈ, ਧੀ ਨੂੰ ਲੈ ਕੇ ਜਾਊਂਗੀ, ਧੀ ਨੂੰ ਬਾਹਰ ਚ ਬਿਠਾ ਲਈ ਜਾ ਕੇ, ਅਸੀਂ ਨਹੀਂ ਲਿਆਉਂਦੇ ਨੂੰ ਦੇ ਮੁੜ ਕੇ। ਲੈ ਜਾ, ਇਹ ਜੀ ਸਾਨੂੰ ਕਿਉਂ ਹੋਰ ਮਿਲਦੀ ਐ, ਅਸੀਂ ਲੈਂਦੀ ਨਹੀਂ ਹੈ ਜੀ ਡਿਊਟੀਆਂ ਵਾਲੀ, ਅਸੀਂ ਕੀ ਕਰਾਉਣਾ। ਐਵੇਂ ਆ ਗਈ ਸਕੂਲ ਚ ਮਗਰ ਲੱਗ ਕੇ ਇਹਦੇ ਮੁੰਡੇ ਦੇ।
ਮੈਨੂੰ ਲੱਗਦਾ ਬੇਬੇ ਆ ਗਈ, ਬੇਬੇ ਬੋਲੀ ਜਾਂਦੀ ਆ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਗਾਹਾਂ ਟੱਪ ਗਈ ਸੀ ਨਾ ਬੁੜੀ ਜੀ ਦਾ ਮੂੰਹ ਕਿਉਂ ਲੱਗ ਗਈ ਤੂੰ ਆਉਣ ਸਾਰੀ?
ਹੋਰ ਭਾਈ ਗਾਹਾਂ ਪਰ ਕੋੜਾ ਕੀ ਕਰਾਂ, ਕਦੋਂ ਮੂਹਰੇ ਬੈਠੀ ਸੀ, ਫਿਰ ਮੈਂ ਕਿਹਾ ਐ ਆਖੂਗੀ ਆਪਦੀ ਧੀ ਕੰਨੀ ਟੱਪ ਗਈ ਗਾਹਾਂ, ਫਿਰ ਮੈਂ ਕਿਹਾ ਤੇਰੇ
ਨਾ ਤੂੰ ਪਹਿਲਾਂ ਮੇਰੀ ਗੱਲ ਸੁਣ ਬੇਬੇ, ਤੇ ਚਾਹ ਬਣਾ ਕੇ ਲਿਆ ਮੈਂ ਤੇਰੇ ਵਾਸਤੇ।
ਚੱਲ ਕੋਈ ਨਾ, ਚਾਹ ਤਾਂ ਪੀਤੀ ਆ, ਤੂੰ ਕਿਹੜਾ ਮੈਨੂੰ ਗੱਲਬਾਤ ਦੱਸ ਵੀ ਕੀ ਹੋ ਗਿਆ।
ਗੱਲਬਾਤ ਤਾਂ ਤੂੰ ਆਪ ਹੀ ਬੁੱਝ ਗਈ ਹੋਣੀ ਆ, ਮੇਰੇ ਨਾਲ ਤਾਂ ਨਹੀਂ ਸਿੱਧੇ ਮੂੰਹ ਗੱਲ ਕਰਦੀ ਨਾ, ਤੇਰੇ ਨਾਲ ਕਿੰਨੀਆਂ ਕੁ ਪਿਆਰ ਨਾਲ ਗੱਲਾਂ ਕਰ ਲਈਆਂ ਨੇ।
ਕਿਹੜੀਆਂ ਕਰਨੀਆਂ ਸੀ? ਸੌ ਅੜਵਾਈ ਨਾਲ ਕਰੀਆਂ ਨੇ ਗੱਲਾਂ, ਮੈਂ ਤਾਂ ਸੌ ਨਰਵਾਈ ਨਾਲ ਕਰਾਂ, ਆਪ ਸੌ ਦੇਖ ਕੇ ਉੱਚੀਆਂ ਗੱਲਾਂ ਕਰੀ।
ਬੈਬਤਾਂ ਕਰਦੀ ਐ ਚੌਵੀ ਘੰਟੇ, ਮੇਰਾ ਵੀ ਜੀ ਨਹੀਂ ਕਰਦਾ ਕਹਿਣ ਨੂੰ, ਇਹੋ ਜਿਹਾ ਕੁਛ ਬੁਲਵਾਉਂਦੀ ਐ ਮੈਥੋਂ, ਮੈਂ ਮਗਰੋਂ ਪਛਤਾਉਣੀ ਐ ਕਹਿ ਕੇ।
ਬਦਲ ਭਾਈ ਕਦੋਂ ਫਿਰ ਤੈਨੂੰ ਮੰਦਾ ਚੰਗਾ ਉਹ ਬੋਲਦੀ ਆ, ਫਿਰ ਤੂੰ ਬੋਲਦੀ ਹੈਗੀ। ਜੇ ਚੱਲ ਭਾਈ ਉਹ ਨਾ ਬੋਲੇ ਫਿਰ ਤੂੰ ਕਿਉਂ ਬੋਲੇ, ਤੇਰਾ ਕੀ ਦਿਮਾਗ ਭਵਿਆਗਾ।
ਨਾਲੇ ਮੈਂ ਤਾਂ ਸਿੱਧੀ ਆਪਦੇ ਕੰਮ ਤੇ ਜਾਨੀ ਆ ਤੇ ਸਿੱਧੀ ਆਉਣੀ ਆ, ਮੇਰੇ ਕੋਲ ਤਾਂ ਇੰਨਾ ਲੜਨ ਦਾ ਟਾਈਮ ਹੀ ਨਹੀਂ ਹੁੰਦਾ, ਜਾਣ ਜਾਣ ਪੰਗੇ ਲੈਂਦੀ ਐ ਮੇਰੇ ਨਾਲ।
ਕਹਿੰਦੀ ਕਦੋਂ ਆ ਜੂਗੀ ਉੱਥੋਂ, ਕਹਿੰਦੀ ਆਪਦੀ ਡਿਊਟੀ ਤੋਂ, ਕਹਿੰਦੀ ਆ ਕੇ ਆਖੂਗੀ ਪਾਣੀ ਦਾ ਗਲਾਸ ਨਹੀਂ ਚੱਕਦੀ, ਕਹਿੰਦੀ ਚਾਹ ਵੀ ਮੈਥੋਂ ਮੰਗਦੀ ਆ।
ਤੂੰ ਐਂ ਦੇਖ ਬੇਬੇ, ਬੰਦਾ ਸਾਰਾ ਦਿਨ ਡਿਊਟੀ ਕਰਕੇ ਥੱਕਿਆ ਅੱਕਿਆ ਮਸਾਂ ਘਰੇ ਆਉਂਦਾ, ਘਰੇ ਆ ਕੇ ਦਸ ਮਿੰਟ ਆਰਾਮ ਮਿਲਦਾ, ਮੈਨੂੰ ਗੇਟ 'ਚ ਵੜਨ ਨਹੀਂ ਦਿੰਦੀ, ਪਹਿਲਾਂ ਲੱਗ ਜਾਂਦੀ ਹੈਗੀ ਗੱਲਾਂ ਬਾਤਾਂ ਕਰਨ।
ਆ ਫਿਰ ਵਿੱਚ ਦੀ ਗੱਲਾਂ ਕੱਢੀ ਜਾਂਦੀ ਆ ਭਾਈ।
ਆਹ ਵਿੱਚ ਦੀ ਗੱਲਾਂ ਕੱਢਦੀ ਆ, ਮੈਂ ਮਸਾਂ ਆ ਕੇ ਮੰਜੇ ਤੇ ਡਿੱਗਦੀ ਆ। ਪਹਿਲੀ ਗੱਲ ਤਾਂ ਇੰਨੀ ਮੇਰੇ 'ਚ ਹਿੰਮਤ ਹੀ ਨਹੀਂ ਹੁੰਦੀ ਵੀ ਮੈਂ ਲੜ ਪਾਂ ਇਹਦੇ ਨਾਲ।
ਇਹ ਤਾਂ ਭਾਈ ਫੇਰ ਲੜਦੀ ਐ, ਇਹ ਤਾਂ ਤੇਰਾ ਜ਼ੋਰ ਐ ਲੜਨ ਨੂੰ। ਕਹਿੰਦੀ ਕਿ ਮੈਥੋਂ ਕਿ ਪੋਚੇ ਲੱਗਦਾ, ਕਹਿੰਦੀ ਸੱਤਰ ਸਾਲਾਂ ਦੀ ਤੋਂ।
ਤੇ ਫਿਰ ਫਿਰ ਤੂੰ ਨਾ ਲਾ ਪੋਚੇ। ਜੇ ਮੈਂ ਐਂ ਕਹਤਾ ਵੀ ਆਪਾਂ ਕੰਮ ਵਾਲੀ ਲਾ ਲੈਨੇ ਆ, ਆਖੇ ਅਸੀਂ ਤਾਂ ਲਾਉਂਦੇ ਨਹੀਂ, ਅਸੀਂ ਤਾਂ ਤੈਨੂੰ ਕੰਮ ਵਾਲੀ ਬਣਾ ਕੇ ਲਿਆਂਦਾ। ਲੈ ਕੋਈ ਗੱਲਾਂ ਨਹੀਂ ਆ।
ਨਾ ਖਰਾ ਤਾਂ ਮੇਰੇ ਮੂੰਹ ਤੇ ਤਾਂ ਕਹਿੰਦੀ ਸੀ, ਕਹਿੰਦੀ ਆਪਦੀ ਤਨਖਾਹ ਚੋਂ ਦੇ ਦਿਆ ਕਰੇ, ਕਹਿੰਦੀ ਪੋਚੇ ਲਵਾ ਲਿਆ ਕਰੇ, ਕਹਿੰਦੀ ਗੋਹਾ ਚਟਿਆ ਲਿਆ ਕਰੇ।
ਨੀ ਬੇਬੇ ਕਮਲਗੇ, ਜਦੋਂ ਮੇਰੇ ਨਾਲ ਨਹੀਂ ਕੱਟਦੀ, ਕੰਮ ਵਾਲੀ ਨਾਲ ਕਿੱਥੇ ਕੱਟ ਲੂਗੀ? ਦਬਲ ਦੂਗੀ ਉਹਨੂੰ ਇਹ ਆਥਣ ਨੂੰ।
ਇਹ ਤਾਂ ਗੱਲ ਠੀਕ ਆ ਭਾਈ, ਮੈਨੂੰ ਪਤਾ ਹੈਗਾ ਕੱਟਣ ਵਾਲੀ ਤਾਂ ਇਹ ਬੁੜੀ ਕਾਹਨੂੰ ਹੈਗੀ।
ਦੇਖ ਲੈ ਦੇਖ ਲੈ ਗੱਲਾਂ ਕਰਦੀ ਅਕੇ ਇਹ ਦਾ ਕੰਮ ਆਈ ਨਾ ਕਿਵੇਂ ਕੱਟੂਗੀ ਕਿ ਮੇਰੇ ਨਾਲ ਨਹੀਂ ਕੱਟਦੀ। ਮੈਂ ਕੋਈ ਐਡੀ ਮਾੜੀ ਤਾਂ ਨਹੀਂ, ਮੈਂ ਘਰ ਬੰਨਿਆ ਹੈ, ਕੋਈ ਬਾਹਲੀ ਕਮਲੀ ਹੋ ਕੇ ਤਾਂ ਨਹੀਂ ਬੰਨਿਆ।
ਨਾ ਪਹਿਲਾਂ ਮੈਨੂੰ ਐਂ ਦੱਸ ਬੇਬੇ, ਤੇਰਾ ਮੇਰੇ ਨਾਲ ਰੌਲਾ ਕੀ ਆ? ਤੂੰ ਮੇਰੇ ਤੇ ਇੰਨਾ ਕਿਉਂ ਲੱਗਦੀ ਆ?
ਰੌਲਾ ਬਈ ਇਹੀ ਹੈ, ਤੂੰ ਕੰਮ ਨਹੀਂ ਕਰਦੀ।
ਲੈ ਆਖੇ ਕੰਮ ਨਹੀਂ ਕਰਦੀ, ਆਖੇ ਮਰਿਆ ਨਹੀਂ ਆਕੜਿਆ।
ਲੈ ਕੰਮ ਨੀ ਕਰਦੀ, ਕੰਮ ਦਾ ਭਾਈ ਨੇ ਹੁਣ ਕੇ ਕਰਦੀ ਤਾਂ ਹੈਗੀ ਆਏ ਕੋਈ ਹੁਣ ਜਮੀ ਤਾਂ ਨਹੀਂ ਬੇਲੀ ਵਹਿ ਕੇ ਖਾਂਦੀ ਇਹ ਵਿਚਾਰੀ।
ਜਮਾ ਵੇਲੀ ਬਹਿ ਕੇ ਖਾਂਦੀ ਐ।
ਤੜਕੇ ਉੱਠ ਕੇ ਮੈਂ ਚਾਹ ਧਰਦੀ ਆ, ਚਾਹ ਧਰ ਕੇ ਆਟਾ ਗੁੰਨ ਲੈਂਦੀ ਆ, ਰੋਟੀ ਬਣਾ ਕੇ ਬਾਈ ਮੈਂ ਤਿਆਰ ਹੋ ਜਾਂਦੀ ਆ, ਇੰਨੇ ਮੇਰਾ ਟਾਈਮ ਹੋ ਜਾਂਦਾ।
ਨਾ ਫਿਰ ਤੁਸੀਂ ਐ ਕਰੋ, ਇੱਕ ਤੁਸੀਂ ਕੰਮ ਵਾਲੀ ਲਾ ਲਓ, ਦੋਨੀ ਬੇਲੀਆਂ ਰਿਹਾ ਕਰੋ ਸੱਸ ਨੂੰ। ਹਾਂ
ਨਹੀਂ ਇਹਨਾਂ ਤੇ ਮੈਂ ਵੀਹ ਜਣੀਆਂ ਨੂੰ ਪੁੱਛ ਲਿਆ, ਕੋਈ ਨਹੀਂ ਰਾਹ ਦਿੰਦੀ ਹੈਗੀ, ਹਰੇਕ ਕਹਿ ਦਿੰਦੀ ਆ ਨਾ ਭੈਣੇ ਤੇਰੀ ਸੱਸ ਦਾ ਸੁਭਾਅ ਨਹੀਂ, ਅਸੀਂ ਤਾਂ ਤਿੰਨ ਹਜ਼ਾਰ ਤੇ ਵੀ ਨਹੀਂ ਲੱਗਦੀਆਂ ਤੁਹਾਡੇ।
ਨਾ ਇੱਕ ਕੰਮ ਪਿੱਛੇ ਫਿਰ ਤੂੰ ਹੁਣ ਆਪਦੀ ਨੌਕਰੀ ਛੱਡਦੀ ਆ ਹੈ ਤੀਹ ਹਜ਼ਾਰ।
ਨੌਕਰੀ ਨੌਕਰੀ ਨਹੀਂ ਮੈਂ ਛੱਡਦੀ, ਮੈਂ ਤਾਂ ਇਹਨਾਂ ਦਾ ਪਰਿਵਾਰ ਹੀ ਛੱਡ ਦੂੰਗੀ।
ਲੈ ਦੇਖ ਲੈ ਭਾਈ, ਪਰਵਾਹ ਤਾਂ ਕਿਉਂ ਛੱਡ ਦੇਂਗੀ, ਫਿਰ ਆਪਾਂ ਲੋਕ ਕੀ ਆਖਣਗੇ?
ਬੇਬੇ ਨੌਕਰੀ ਦੇ ਸਿਰ ਤੇ ਨਾ ਇਹੋ ਜਿਹੇ ਨੰਗ ਮੈਨੂੰ ਵੀਹ ਟੱਕਰਨਗੇ।
ਟੱਕਰੇ ਦਾ ਭਾਈ ਹੈਗੇ ਨੇ। ਚੱਲ
ਤੂੰ ਭਾਈ ਅਸੀਂ ਤਾਂ ਨੰਗ ਆਗੇ, ਸਮਰਾਏਦਾਰਾਂ ਦੇ ਵਗ ਜਾ।
ਬਹਿ ਜਾ ਟਿੱਕੇ ਤੂੰ, ਬਾਲੀਆਂ ਨਾਲ ਗੱਲਾਂ ਬਾਤਾਂ ਹੀ ਕਰਿਆ ਕਰ, ਤੂੰ ਕੀ ਮੈਥੋਂ ਟਿੰਡੀਆਂ ਲੈਣੀਆਂ ਨੇ?
ਹਾਂ ਨਾ ਤੂੰ ਸਮਰਾਏਦਾਰਾਂ ਦੇ ਵਗ ਜਾ, ਲੈਣੀਆਂ ਨਹੀਂ ਮੈਂ ਟਿੰਡੀਆਂ, ਮੇਰੀ ਚੱਲਦੀ ਐ।
ਆਹੋ ਚੱਲਦੀ ਐ ਤੇਰੀ।
ਆਏ ਕਰ ਭਾਈ ਰਾਜਵੀਰ, ਚੱਲ ਤੂੰ ਕਿਹੜਾ ਵਗ ਚੱਲ, ਮੈਂ ਤਾਂ ਉੱ- ਉੱਤੋਂ ਦੀ ਹੋ ਕੇ ਆਈ ਆਂ। ਮੈਨੂੰ ਤਾਂ ਉਹ ਆਉਣ ਨਹੀਂ ਸੀ ਦਿੰਦੀ ਹਰਪ੍ਰੀਤ, ਕਹਿੰਦੀ ਜਾ ਨਾ, ਕਹਿੰਦੀ ਬੈਠੀ ਰਹਿਣ ਦੇ ਕਹਿੰਦੀ।
ਨਾਲੇ ਹੁਣ ਗੱਲ ਸੁਣ ਲੈ ਬੇਬੇ ਮੇਰੀ, ਹੁਣ ਮੈਂ ਜਾਨੀ ਆ, ਜੇ ਮੇਰੇ ਮੰਗਰ ਆਈ ਹੈ ਨਾ ਤਾਂ ਹਿਸਾਬ ਲਾ ਲਈ ਤੂੰ ਵੀ।
ਮੈਂ ਤੇਰੇ ਮਗਰ ਨਹੀਂ ਆਉਂਦੀ, ਮੁੰਡੇ ਨੂੰ ਆ ਜਾਂਦੇ ਘਰੇ ਉਦੋਂ ਵਗ ਜੀ, ਭਾਵੇਂ ਉਹਨੂੰ ਵੀ ਨਾਲ ਲੈ ਜੀ।
ਕਿਉਂ ਮੁੰਡੇ ਨੂੰ ਆ ਜਾਂਦੇ, ਮੁੰਡਾ ਤਾਂ ਜੱਜ ਲੱਗਿਆ, ਮੈਂ ਤਾਂ ਜਾਊਂਗੀ ਨਹੀਂ।
ਮੁੰਡੇ ਦਾ ਭਾਈ ਅਸੀਂ ਅਸੀਂ ਤਾਂ ਕੀ ਕਰਾਉਣਾ ਨਾਲ ਮੁੰਡੇ ਤੋਂ, ਤਾਂ ਆਪਾਂ ਕੀ ਕਰਾਉਣਾ ਹੈ?
ਨਾ ਮੈਂ ਮਗਰੋਂ ਆਉਂਦਾ ਨਹੀਂ ਉਹਨਾਂ ਤੇ ਬਾਅਦ ਹੀ ਟੱਪਣ ਦਿੰਦੀ।
ਲੈ ਦੇਖ ਲੈ, ਦੇਖ ਲੈ ਬੇਬੇ।
ਬਾਅਦ ਤਾਂ ਭਾਈ ਹੁਣ ਕਿ ਮੇਰਾ ਮੁੰਡਾ ਤੇਰਾ ਹੱਥ ਨਹੀਂ ਆਊਗਾ ਰਾਜਵੀਰ, ਹੁਣ ਫਿਰ ਮੈਂ ਕਿਹੜਾ ਇੱਥੇ ਹੋਣਾ, ਬੈਠੀ ਰਹੂੰਗੀ।
ਹਾਂ
ਮਾਂ ਤੇਰੀ ਕਿਹੜਾ ਤੇ
ਆ ਜਾ ਫਿਰ।
ਮੇਰੇ ਤਾਂ ਨਾ ਬੇਬੇ ਕੱਪੜੇ ਪਾਏ ਪਏ ਨੇਗੇ, ਚੱਲ ਆ ਜਾ ਆਪਾਂ ਤਾਂ ਚੱਲਦੀਆਂ।
ਹਾਂ ਚੱਲ ਭਾਈ,
ਕਾਹ ਕਿਤੇ ਵਗ ਜਾਏਗੀ? ਮਾਂ ਕਿਹੜਾ ਤੇਰੀ ਕਾਰ ਲੈ ਕੇ ਆਈ ਹੈ, ਉਹ ਤੇ ਚੜਾ ਕੇ ਲੈ ਜੂਗੀ
ਤੂੰ ਨਾ ਮੈਨੂੰ ਧੱਕੇ ਧੁੱਕੇ ਨਾ
ਚੱਲ ਕੋਈ ਨਾ
ਬੱਸਾਂ ਤੇ
ਮਾਰ,
ਭਾਈ।
ਉਸ ਨਹੀਂ ਅਸੀਂ ਕੱਢਣ ਦਿੰਦੀ ਮੈਂ।
ਧੱਕੇ ਮੈਂ ਵੀ ਮਾਰਨੇ ਜਾਣਦੀ ਆ।
ਹਾਂ ਕੋਈ ਨੀ, ਮੈਂ ਤਾਂ ਜਾ ਬਾਜਾ ਪੜੇ ਤੂੰ ਆਏ ਤੇ ਮੈਂ
ਆਏ ਕਿਵੇਂ
ਨਹੀਂ ਭੈਣੇ ਲੈ ਕੇ
ਨਹੀਂ ਉੱਠ
ਵਗ ਜੇ ਮੇਰੀ ਮਾਂ,
ਜਾਊਂਗੀ।
ਤੇ ਮੈਂ
ਚੱਲ ਰਾਜਵੀਰ,
ਗੱਲਾਂ ਦੇਖ ਕਰਦੀ ਇਹ।
ਲੱਗੀ ਹੈ।
ਚੱਲ ਚੱਲ ਭਾਈ।
ਆਹੋ
ਛੱਡ ਪਰੇ।
ਆਹੋ
ਆ ਦੋਨਾਂ ਮਾਵਾਂ ਤੇ ਅੰਦਰ ਹੀ ਬਾਹਰ ਡਾ ਦੂੰਗੀ।
ਚਲੋ ਆਈ ਕਿਵੇਂ ਡਰ ਦੇਂਗੀ ਮਾਰ,
ਐ ਬਾਡਾ ਦੇਂਗੀ ਭਾਈ, ਦੇਖ ਲਾ, ਖੋਲ ਲਾ
ਹਾਂ ਵਿੱਚ
ਪਰੇ ਆ ਜਾ ਤੂੰ, ਪਾਸੇ ਹੋ ਜਾ।
ਖੋਲ ਲਾ। ਚੱਲ ਰਾਜਵੀਰ।
ਦੇਖ ਲੈ ਕਿ ਮੈਂ ਝੋਟਾ ਮਾਰਦੀ ਆ ਧੱਕੇ।
ਕਿੱਥੇ ਆ ਬੇਬੇ ਮੇਰਾ ਬੈਗ?
ਆ ਪਿਆ ਭਾਈ, ਚੱਕ ਲਾ, ਤਿਆਰ ਕਰੀ ਬੈਠੀਆਂ ਤੂੰ ਤਾਂ ਪਹਿਲੀ।
ਆ ਪਿਆ, ਚੱਲ।
ਆਹੋ ਇਹ ਬੱਸ ਦੀ ਬੁੱਸਦੀ ਨਹੀਂ ਹੈਗੀ, ਲੈ ਜਾ।
ਤੂੰ ਨਹੀਂ ਵਸਣ ਦਿੰਦੀ, ਜਿੱਦਾਂ ਤੂੰ ਮਰ ਗਈ ਨਾ ਉਹਦੇ ਵਸੂੰਗੀ ਮੈਂ, ਉਹਨਾਂ ਚਿਰ ਨਹੀਂ ਵਸਦੀ ਜਿੰਨਾ ਚਿਰ ਤੂੰ ਨਹੀਂ ਮਰਦੀ।
ਹਾਂ ਵਗ ਜਾ ਵਗ ਜਾ ਵਗ ਜਾ, ਤੂੰ ਨਹੀਂ ਬੱਸਦੀ ਹੈਗੀ, ਇਹਨੂੰ ਹੋਰ ਕਰਾ ਦੀ ਜਾ ਕੇ।
ਕਿਉਂ ਕਰਾ ਦਿਆ ਹੋਰ? ਆਊਗੀ ਤਾਂ ਇੱਥੇ, ਪਰ ਕੋਈ ਭਾਈ ਗੱਲ ਕਰਕੇ ਆਊਗੀ, ਐਵੇਂ ਵੱਧ ਘੱਟ ਨਹੀਂ ਬੋਲਦੇ ਹੁੰਦੇ।
ਆਹੋ
ਆਇਆ ਬੇਬੇ, ਇਹਦੇ ਕਿਉਂ ਮੂੰਹ ਲੱਗਦੀ ਆ ਸੜੀ ਹੋਈ ਦੇ, ਤੁੱਤੀ ਦੇ।
ਨਾ ਜੇ ਕੋਈ ਮੇਰੀ ਗੱਲ ਸੁਣ ਰਾਜਵੀਰ, ਜੇ ਕੋਈ ਇਹਦੀ ਧੀ ਨਾਲ ਕਰੇ ਆਏ ਫੇਰ ਇਹਨੂੰ ਦੁੱਖ ਲੱਗੇ ਹਨਾ।
ਇਹ ਇਹੋ ਜਿਹੀ ਹਕਾਰੀ ਹੋਈ ਦੇ ਧੀ ਨਹੀਂ ਹੈਗੀ, ਤਾਂ ਹੀ ਤਾਂ ਗੱਲਾਂ ਮਾਰਦੀ ਐ।
ਹਾਂ
ਘਰੀ ਰੱਖਦੀ ਆ।
ਚੱਲ ਬੇਬੇ ਆ ਜਾ, ਇਹਦੇ ਕੀ ਮੂੰਹ ਲੱਗਣਾਗਾ।
ਦੇਖ ਲੈ ਕਿਵੇਂ ਬੋਲਦੀਆਂ ਨੀ ਰਾਜਵੀਰ।
ਹੁਣ ਤੈਨੂੰ ਲੱਗ ਗਿਆ ਪਤਾ, ਮੈਂ ਤਾਂ ਬਥੇਰੀ ਨਰਮਾਈ ਨਾਲ ਰਹਿੰਦੀ ਸੀਗੀ।
ਹਾਂ, ਜੇ ਆਪਾਂ ਲੜਾਈ ਕਰਨੀ ਹੁੰਦੀ ਨਾ, ਇਹਦੇ ਨਾਲ ਹੁਣ ਲੜਾਈ ਹੋ ਜਾਂਦੀ। ਆਪਾਂ ਤਾਂ ਐ ਨਹੀਂ ਬੋਲੀਆਂ ਵੀ ਚੱਲ ਕਾਹਦੀ ਖਾਤਰ।
ਬੇਬੇ ਤੂੰ ਆ ਨਰਮ ਦੇਖ, ਇਹ ਆ ਬਾਰਾਂ ਤਾਲੀ, ਇਹ ਤਾਂ ਬੀ ਨੂੰ ਨਹੀਂ ਆਉਣ ਦਿੰਦੀ, ਇਹ ਤਾਂ ਪੂਰੀ ਉਹੀ ਗੱਲ ਹੁਸ਼ਿਆਰ ਆ ਲੜਾਈਆਂ ਪੜਾਈਆਂ 'ਚ।
ਹਾਂ, ਨਹੀਂ ਹੁਣ ਆਏ ਨਹੀਂ ਪਤਾ ਮੁੰਡੇ ਉਹਨੂੰ ਕੀ ਆਖੂਗੀ ਸੁਖਦੀਪ ਨੂੰ ਆਏ ਨੂੰ।
ਆਖੀ ਜਾਣ ਦੇ ਜਿਹੜਾ ਕੁਛ ਆਖਣਾ, ਉਹਨੂੰ ਵੀ ਆਪਦੀ ਮਾਂ ਦੀ ਕਰਤੂਤ ਦਾ ਪਤਾ ਹੀ ਐ।
ਆਏ ਨਹੀਂ ਪਤਾ ਭੈਣੇ ਬਖਾ ਦੇਣੀ ਉਹਨੂੰ ਰਾਜਵੀਰ, ਮੈਨੂੰ ਤਾਂ ਡਰ ਲੱਗਦਾ।
ਬੇਬੇ ਮੈਨੂੰ ਉਹਦੇ ਤੇ ਇਸ ਗੱਲ ਦਾ ਗੁੱਸਾ, ਉਹ ਇਹ ਤੋਂ ਡਰਦਾ ਬਾਹਲਾ ਨਾ, ਜਦੋਂ ਉਹੀ ਡਰਦਾ ਮੇਰਾ ਇਹ ਮੇਰੇ ਕਿੱਥੇ ਪੈਰ ਲੱਗਣ ਦੇਊਗੀ।
ਹਾਂ, ਨਹੀਂ ਮੈਂ ਤਾਂ ਜੇ ਭੈਣੇ ਬੁੜੀ ਜੀ ਪਹਿਲਾਂ ਦੇਖੀ ਹੁੰਦੀ ਨਾ ਵੀ ਐਡੀ ਖਰਾਬ ਹੈ ਤੇਰੀ ਸੱਸ, ਮੈਂ ਤਾਂ ਜਵਾਬ ਦੇ ਦਿੰਦੀ ਵਿਚੋਲੇ ਨੂੰ।
ਐਡੀ ਲੁਤਰੋਂ ਲੱਗੀ ਐ, ਇਹਦੇ ਤਾਂ ਐਡਾ ਡੰਡਾ ਲੱਗਿਆ, ਭੌਂਕਦੀ ਐ ਸਾਰਾ ਦਿਨ ਕੁੱਤਿਆਂ ਵਾਂਗੂ।
ਡਰਦੀ ਨਹੀਂ ਭਾਈ ਇਹ, ਇਹ ਡਰਦੀ ਨਹੀਂ, ਜਮੀ ਨਹੀਂ ਡਰਦੀ।
ਨਹੀਂ ਅੱਜ ਕੱਲ੍ਹ ਦੀਆਂ ਸੱਸਾਂ ਤਾਂ ਐਂ ਕਹਿੰਦੀਆਂ ਨੇ ਵੀ ਚੱਲ ਵਧੀਆ ਨੋਹਾਂ ਉਹੀ ਗੱਲ ਆਪਦੇ ਪੈਰਾਂ ਤੇ ਖੜੀਆਂ ਨੇ, ਬਰਾਬਰ ਦੀ ਕਮਾਈ ਕਰਦੀਆਂ।
ਕਹਿੰਦੀ ਲੈ ਦੇਖ ਲੈ ਬੋਲੀ, ਕਹਿੰਦੀ ਤੇਰੀ ਮਾਂ ਕਿਹੜਾ ਕਾਰ ਲੈ ਕੇ ਆਈ ਹੈ।
ਲੈ ਹੁਣ ਫੇਰ ਆ ਗਿਆ ਮੋਟਰਸਾਈਕਲ ਲੈ ਕੇ। ਆ ਹੁਣ ਤਾਂ ਚਾਹ ਰੋਟੀ ਲੈ ਕੇ ਗਿਆ ਸੀ, ਹਲੇ ਘੰਟਾ ਨਹੀਂ ਹੋਇਆ, ਫੇਰ ਗੇੜਾ ਦੇ ਕੇ ਆ ਜਾਂਦਾ। ਅੱਛਾ ਚੱਲ ਨੀਰਾ ਨੂਰਾ ਪਾਉਣ ਆਇਆ ਹੋਏਗਾ, ਨੀਰਾ ਪਾਉਣਾ ਆਇਆ, ਪਾ ਜਾ ਨੀਰਾ।
ਉਹ ਨੀਰਾ ਦਾ ਬੇਬੇ ਨੇ ਪਾ ਲਿਆ ਹੋਊਗਾ, ਮੈਂ ਤਾਂ ਆਪਦੇ ਕੰਮ ਆਇਆ ਸੀਗਾ।
ਨਾ ਬੇਬੇ ਕਿੱਥੇ ਆ ਨੀਰਾ ਪਾਉਣ ਵਾਲੀ? ਬੇਬੇ ਤਾਂ ਗਈ ਤੇਰੀ ਭੈਣ ਕੋਲੇ, ਜੋ ਤੂੰ ਲਾ ਗਿਆ ਉਂਗਲਾਂ। ਤੈਨੂੰ ਕੀ ਲੋੜ ਸੀ ਬੇਬੇ ਕੋਲੇ ਖੜ ਕੇ ਫੋਨ ਸੁਣਨ ਦੀ? ਤੂੰ ਇੱਧਰ ਹੋ ਜਾਂਦਾ ਫੋਨ ਲੈ ਕੇ, ਦੱਸਦੀ ਨਾ ਉਹਨੂੰ ਵੀ ਰਾਜਵੀਰ ਨੇ ਫੋਨ ਲਾਇਆ।
ਨਾ ਬੇਬੇ ਬਾਗੀ ਰਾ ਭੈਣ ਨੂੰ ਲੈਣਾ।
ਲੈ ਮੇਰੀ ਰੋਕੀ ਕਿਉਂ ਰੁਕਦੀ ਆ, ਉੱਡ ਗਈ।
ਨਾਲੇ ਮੈਂ ਕਿੰਨਾ ਸਮਝਾ ਕੇ ਗਿਆ ਸੀਗਾ ਵੀ ਬੇਬੇ ਕਿਸੇ ਦੇ ਕਲੇਸ਼ ਚ ਐਵੇਂ ਨਹੀਂ ਹੱਥ ਪਾਈਦਾ ਹੁੰਦਾ, ਇਹ ਤਾਂ ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਨੇਗੀਆਂ।
ਕਹਿੰਦੀ ਮੈਂ ਆਖਿਆ ਸੀ ਤੈਨੂੰ ਲੱਗਦਾ ਕਿਸੇ ਦਾ ਕਲੇਸ਼, ਉਹ ਤਾਂ ਕਹਿੰਦੀ ਮੇਰੀ ਤਾਂ ਧੀ ਬਾਹਲੀ ਔਖੀ ਐ, ਉਹਦੀ ਤਾਂ ਸੱਸ ਬਾਹਲੀ ਭੈੜੀ ਐ, ਕਹਿੰਦੀ ਰਜਾਈ ਚੋਂ ਨਹੀਂ ਨਿਕਲਦੀ, ਕੰਮ ਨਹੀਂ ਕਰਦੀ। ਲੈ ਅਗਲਾ ਕੰਮ ਦਾ ਮਾਰੀ ਪਿਆਉਂਦਾ ਹੁੰਦਾ, ਹੋਰ ਅਗਲੇ ਨੇ ਮੂੰਹ ਦੇਖਣੇ।
ਉਹ ਲੈ ਖੇਤ ਇੰਨਾ ਕੰਮ ਸੀਗਾ, ਦਿਹਾੜੀਏ ਨੇ ਮਾਲ ਪਸ਼ੂ ਸਾਂਭਣ ਵਾਲਾ, ਤੇ ਦੇਖ ਲੈ ਜਮੀ ਨਹੀਂ ਸੋਚਦੀ ਬੇਬੇ।
ਹੂੰ
ਘੰਟਾ ਸਮਝਾਈ ਗਿਆ ਬੈਠਾ ਨੂੰ ਮੈਂ ਵੀ ਨਾ ਜਾਈ ਬੇਬੇ ਨਾ ਜਾਈ।
ਤੇਰੀ ਭੈਣ ਨੂੰ ਨਾ ਨੌਕਰੀ ਦਾ ਹੰਕਾਰ ਹੈ ਜਿਹੜੀ ਲੱਗੀ ਹੋਈ ਹੈ, ਤਾਂ ਨਹੀਂ ਡੱਕਾ ਤੋੜਦੀ। ਮੇਰੇ ਵਰਗੀਆਂ ਵਿਚਾਰੀਆਂ ਜਿਹੜੀਆਂ ਨੇ ਉਹੀ ਗੱਲ ਕੰਮ ਹੀ ਕਰਨਾ, ਗੋਹਾ ਸਿੱਟਣਾ, ਨੀਰਾ ਪਾਉਣਾ। ਐਂ ਕਰ ਨੀਰਾ ਪਵਾ ਜਾ ਮੇਰੇ ਨਾਲ, ਹੁਣ ਤੂੰ ਦੱਸ ਕੀ ਲੈਣਾ ਹੈ?
ਉਹ ਮੈਂ ਤਾਂ ਕੰਮ ਆਇਆ ਸੀਗਾ ਦੁਕਾਨ ਤੇ ਮਾੜਾ ਜਿਹਾ ਕੋਈ ਸਮਾਨ ਮੰਗਾਇਆ ਸੀ ਉਹਨਾਂ।
ਹਾਂ
ਮੇਰੀ ਗੱਲ ਸੁਣ, ਤੂੰ ਕਹਿੰਦੀ ਹੈ ਹਕਾਰ ਹੈ ਹਕਾਰ ਹੈ ਨੌਕਰੀ ਦਾ, ਨੌਕਰੀ ਦਾ ਫਿਰ ਹਕਾਰ ਹੁੰਦਾ ਹੀ ਹੈਗਾ। ਨੌਕਰੀ ਕਰਨੀ ਸੌਖੀ ਪਈ ਹੈ, ਘਰੇ ਕੰਮ ਕਰਨੇ ਬਥੇਰੇ ਸੌਖੇ ਨੇ, ਨੌਕਰੀਆਂ ਕਰਨੀਆਂ ਬਥੇਰੀਆਂ ਔਖੀਆਂ ਨੇ।
ਆਹੋ, ਤੂੰ ਵੀ ਤਾਂ ਭੈਣ ਦੀ ਸ਼ੈਡ ਹੀ ਲਵੇਂਗਾ ਨਾ।
ਭੈਣ ਦੀ ਸਾਈਡ ਕੋ ਲਊਂਗਾ।
ਮੈਨੂੰ ਐਂ ਦੱਸ, ਜੇ ਇੱਥੇ ਆ ਗਈ ਫਿਰ ਕਿਹੜਾ ਤੈਨੂੰ ਤਨਖਾਹ ਫੜਾ ਕੇ ਜਾਊਗੀ ਵੀ ਲੈ ਬਈ ਤੀਹ ਹਜ਼ਾਰ ਤੂੰ ਲੈ ਲਾ, ਦੇ ਜਾਊਗੀ?
ਉਹ ਮੈਂ ਕਿਹੜਾ ਕਹਿਣਾ ਮੈਂ ਤਨਖਾਹ ਮੰਗਦਾ, ਤਨਖਾਹ ਉਹੀ ਫੜਦੇ ਨੇ, ਨਾਲੇ ਗੋਲਾ ਧੰਦਾ ਭਾਲਦੇ ਨੇ, ਨਾਲੇ ਨੌਕਰੀ ਭਾਲਦੇ ਨੇ, ਨਾਲੇ ਤਨਖਾਹ ਭਾਲਦੇ ਨੇ।
ਹਾਂ ਫੇਰ ਫੜ ਦੇ ਨਾ, ਉਹ ਤੇਰੀ ਭੈਣ ਆਪਦੇ ਕੋਲੇ ਰੱਖਦੀ ਆ, ਆਪਦੇ ਕੋਲੇ ਆਪਦੇ ਖਾਤੇ ਭਰੀ ਬੈਠੀ ਐ, ਕਦੇ ਦਸ ਰੁਪਏ ਨਹੀਂ ਸਰੇ ਆਪਾਂ ਨੂੰ।
ਓਏ ਆਪਦੇ ਖਾਤੇ ਉਹਨਾਂ ਨੂੰ ਘਰੇ ਹੀ ਦੇਊਗੀ, ਕਿਸੇ ਨੂੰ ਹੋਰ ਤਾਂ ਨਹੀਂ ਦੇ ਕੇ ਆਉਂਦੀ।
ਹਾਂ ਹਾਂ ਨਾ ਘਰੇ ਦੇਣ ਨੂੰ ਕੀ ਬੁੜੀ ਨੂੰ ਚੈੱਕ ਕੱਟ ਕੇ ਦਿੰਦੀ ਆ ਉਹ?
ਹਾਂ
ਗੱਲਾਂ ਨਹੀਂ ਕਰਦਾ।
ਚੰਗਾ ਚੰਗਾ ਆ ਜਾ, ਨੀਰਾ ਪਵਾ ਮੇਰੇ ਨਾਲ।
ਮੈਥੋਂ ਨਹੀਂ ਆਈਦਾ ਨੀਰਾ ਪਵਾਉਣ, ਮੈਂ ਸਬਜ਼ੀ ਬਣਾ ਲੈਣੀ ਆ, ਤੂੰ ਨੀਰਾ ਪਾ ਜਾ, ਇੰਨਾ ਤਾਂ ਕਰ ਹੀ ਸਕਦਾ ਹੈ। ਖੇਤ ਹੈਗੇ ਨੇ ਕੰਮ ਵਾਲੇ, ਆਪੇ ਕਰ ਦੇਣਗੇ।
ਚੰਗਾ ਚੰਗਾ ਕੰਮ ਕਰ ਲੈ ਆਪਦਾ, ਬੋਲੀ ਜਾਂਦੀ ਹੈਗੀ।
ਚੱਲ ਮੈਂ ਸਬਜ਼ੀ ਬਣਾਉਣੀ ਆ।
ਚੱਲ ਆ ਜਾ ਬੇਬੇ।
ਆ ਜਾ ਭਾਈ, ਮੂਹਰੇ ਕਲੇਸ਼ਣ ਆ।
ਦੇਖ ਲਈ ਸੀ ਕਰਤੂਤ ਮੇਰੀ ਸੱਸ ਦੀ ਸਮਾਰ ਕੇ ਤੂੰ?
ਦੇਖ ਲਈ ਭਾਈ, ਹੋਰ ਕੀ ਹੁੰਦਾ, ਬੱਦਲਵਾਈ ਤਾਂ ਮੈਂ ਉਹਦੀ ਦੇਖ ਲਈ।
ਕਿਸੇ ਦਾ ਨੀ ਜੀ ਕਰਦਾ ਹੁੰਦਾ ਆਪਦਾ ਘਰ ਖਰਾਬ ਕਰਨ ਨੂੰ।
ਉਹ ਭਾਈ ਬੁੜੀ ਖਰਾਬ ਕਰਦੀ ਹੈ ਤੁਹਾਡਾ ਘਰ ਤਾਂ, ਕਿੰਨਾ ਕਰ ਰਹੀ ਹੈ ਨਾ ਉਹ ਕਰਦੀ ਹੈਗੀ।
ਹੁਣ ਤੇਰੀ ਨੂੰਹ ਕਿੱਧਰ ਗਈ?
ਅੰਦਰ ਉਹ ਹੋਊਗੀ, ਕਲੇਸ਼ ਨਾਲ ਮੈਂ ਗਈ ਆ ਭਾਈ, ਮੈਨੂੰ ਕਿਹੜਾ ਜਾਣ ਦਿੰਦੀ ਸੀ।
ਆ ਆ ਗਈ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ। ਆ ਕੀ ਚੱਕੀ ਫਿਰਦੀ ਆ?
ਹੋਰ ਕਿਵੇਂ? ਇਹ ਤਾਂ ਪੱਗ ਹੈ ਤੇਰੇ ਬਾਈ ਦੀ, ਧੋਤੀ ਸੀਗੀ।
ਅੱਛਾ,
ਆ ਗਈਆਂ ਤੁਸੀਂ?
ਬਹਿ ਜਾ ਭਾਈ।
ਆਉਣਾ ਹੀ ਸੀਗਾ।
ਹੋਰ ਭਾਈ ਆਉਣਾ ਹੀ ਸੀ ਹੁਣ। ਦੇਖ ਲੈ, ਇਹ ਤਾਂ ਜਾਂਦੀ ਨੂੰ ਅੰਦਰ ਬੈਠੀ ਸੀ, ਨਾ ਚਾਹ ਨਾ ਪਾਣੀ ਕੁਛ ਨਹੀਂ ਸੀ ਖਾਧਾ ਪੀਤਾ। ਤੂੰ ਮੈਨੂੰ ਕਹਿੰਦੀ ਸੀ ਜਾ ਨਾ।
ਮੈਂ ਮੈਨੂੰ ਤਾਂ ਦੇਖ, ਮੇਰੇ ਨਾਲ ਤਾਂ ਜਿਹੜਾ ਲੜਦੀ ਸੀ ਲੜਦੀ ਸੀ, ਬੇਬੇ ਦਾ ਗਈ ਤਾਂ ਚਾਹ ਪਾਣੀ ਦਾ ਨਾਮ ਵੀ ਨਹੀਂ ਲਿਆ ਹੈਗਾ। ਇੰਨਾ ਬੋਲੀ ਪੁੱਠਾ ਸਿੱਧਾ ਇਹਨੂੰ।
ਚਾਹ ਪਾਣੀ ਕਿਹੜਾ ਭਾਈ ਉਹਨੂੰ, ਉਹ ਤਾਂ ਕਹਿੰਦੀ ਨਾਲੇ ਕਿ ਸਾਲੇ ਮੁੰਡੇ ਨੂੰ ਲੈ ਜੀ, ਕਹਿੰਦੀ ਨਾਲ ਐ ਬੋਲੀ ਦੋਨਾਂ ਨੂੰ ਲੈ ਜੀ ਕਹਿੰਦੀ।
ਆ ਮੁੰਡੇ ਤੋਂ ਮੈਂ ਕੀ ਕਰਾਉਣਾਗਾ, ਰੱਖ ਵੀ ਆਪਦੇ ਮੁੰਡੇ ਨੂੰ ਕੋਲੇ ਆਪਦੇ ਘਰ, ਤਾਂ ਉਹੀ ਪੱਟਦੀ ਐ।
ਕਹਿਣੀ ਹੈ ਭਾਈ, ਫਿਰ ਅਸੀਂ ਕਿਹੜੇ ਸੱਸ ਨੂੰਹਾਂ ਲੜਦੀਆਂ ਨਹੀਂ? ਅਸੀਂ ਵੀ ਤਾਂ ਦੋਨੇ ਲੜਦੀਆਂ। ਮੈਂ ਵੀ ਇੱਥੇ ਰਹਿਨੀ ਆ, ਤੇਰਾ ਭਰਾ ਵੀ ਖੇਤੀ ਵਾਲਾ, ਤੇਰਾ ਭਰਾ ਕਿਹੜਾ ਡਿਊਟੀ ਲੱਗਿਆ?
ਪੰਜਾਹ ਹਜ਼ਾਰ ਰੁਪਇਆ ਤਨਖਾਹ ਦਾ, ਛੱਡਦਾ ਹੁਣ ਫਿਰ ਮੈਂ ਨੌਕਰੀ? ਨੌਕਰੀ ਛੱਡਣ ਨੂੰ ਕਹਿੰਦੀ ਐ।
ਆ ਨੌਕਰੀ ਦੇ ਹੰਕਾਰ ਤਾਂ ਤੇਰਾ ਘਰ ਪੱਟੀ ਜਾਂਦਾ, ਜਿਹੜਾ ਨੌਕਰੀ ਦਾ ਹੰਕਾਰ ਕਰਦੀ ਆ ਸਾਰਾ ਦਿਨ ਨੌਕਰੀ ਨੌਕਰੀ।
ਹਕਾਰ ਹਕੂਰ ਮੈਂ ਕੋਈ ਨਹੀਂ ਕਰਦੀ, ਕਿਸੇ ਗੱਲ ਦਾ ਹਕਾਰ ਨਹੀਂ ਹੈਗਾ ਮੈਨੂੰ ਤਾਂ।
ਹਾਂ, ਕਰਦੀ ਕਿਉਂ ਨਹੀਂ, ਵਾਧੂ ਕਰਦੀ ਆ।
ਇਹ ਤਾਂ ਭਾਈ ਇਹ ਤਾਂ ਆਪਣੇ ਵਾਲੀ ਗੱਲ ਸਮਝਦੀ ਹੈ ਰਾਜਵੀਰ ਵੀ ਕਿਵੇਂ ਅਸੀਂ ਲੜਦੀਆਂ ਦੋਨੇ ਇੱਕੋ ਜਿਹੀਆਂ ਹੋ ਜਾਂਦੀਆਂ।
ਹਾਂ
ਉਹ ਪਤਾ ਕਹੇ ਜੀ ਬੁੜੀ ਹੈਗੀ।
ਸੋਡੇ ਲਈ ਲੜਾਈ ਨਹੀਂ ਹੈਗੀ।
ਬੇਬੇ, ਆਪ ਹੀ ਆਪਦੇ ਘਰੇ ਆਪ ਹੀ ਇੱਕੋ ਜਿਹਾ ਹੋ ਜਾਂਦਾ ਹੁੰਦਾ ਬੰਦਾ। ਇਹਦਾ ਭਰਾ ਵੀ ਫਿਰਦਾ ਤੇ ਨੀਰਾ ਪਾਉਣ ਗਿਆ, ਉਸੇ ਨਾਲ ਕਰ ਲੋ ਗੱਲ ਭਈ।
ਇਹ ਕਿਹੜਾ ਘੱਟ ਆ ਮੇਰੀ ਸੱਸ ਨਾਲੋਂ, ਇਹ ਤਾਂ ਆਪ ਬਾਰਾਂ ਤਾਲੀ ਆ, ਫਿਰ ਮੈਥੋਂ ਕਹਾਏਂਗੀ।
ਉਹੀ ਤਾਂ ਗੱਲ, ਮਸਾਂ ਗਈਆਂ, ਮੈਂ ਤਾਂ ਜਾਣ ਨਹੀਂ ਸੀ ਦਿੰਦੀ, ਕਹਿੰਦੀ ਜਾ ਨਾ, ਕਹਿੰਦੀ ਇੱਕੋ ਜਿਹੀਆਂ ਹੋ ਜਾਣਗੀਆਂ।
ਮੇਰਾ ਨਾ ਬੇਬੇ ਐਡਾ ਜੀ ਅੱਕਿਆ ਪਿਆ ਹੁਣ, ਜੇ ਮੈਨੂੰ ਇਹ ਵੀ ਤਿੰਨ ਪੰਜ ਜੀ ਕਰੀ ਨਾ, ਕੋਈ ਨਾ ਮੈਂ ਇਹਦੀ ਵੀ ਕਰੂੰ ਬੇਇੱਜ਼ਤੀ ਹੁਣ ਸਮਾਰ ਕੇ।
ਕਾਹਨੂੰ ਕਰਨੀ ਪੁੱਤ ਬੇਇੱਜ਼ਤੀ, ਹੁਣ ਤਾਂ ਬਸ ਤੂੰ ਆਪਦੇ ਨਿਮਕੀ ਨਾਲ ਦਿਨ ਕੱਟ, ਕਿੰਨੇ ਕੱਟਣੇ ਹੈਗੇ।
ਨਿਮਕੀ ਨੁਮਕੀ ਨਾ ਕਿਤੇ ਨਹੀਂ ਮੈਥੋਂ ਤਾਂ ਦਿਨ ਕੱਟੇ ਜਾਂਦੇ।
ਆ ਗਈ ਭੈਣੇ?
ਆਹੋ, ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ। ਮਾੜੀ ਮਾੜੀ ਗੱਲ ਤੇ ਕਿਉਂ ਕਲੇਸ਼ ਕਰਦੀ ਹੈ ਬੇਬੇ? ਤੂੰ ਕਾਹਨੂੰ ਜਾਣਾ ਸੀਗਾ? ਐਵੇਂ ਕਲੇਸ਼ ਵੱਧ ਜੂਗਾ ਮਾੜੀ ਜੀ ਗੱਲ ਪਿੱਛੇ।
ਤੂੰ ਤਾਂ ਭਾਈ ਨਹੀਂ ਗਿਆ ਕਿ ਕਾਹਨੂੰ ਗਿਆ ਸੀ, ਤੂੰ ਵੀ ਭਾਈ ਮੈਨੂੰ ਇਹੀ ਗੱਲ ਕਹੀ ਤੀ।
ਜੇ ਤੂੰ ਵਗ ਜਾਂਦਾ ਨਾ ਜਾ ਕੇ, ਤੂੰ ਤੈਨੂੰ ਵੀ ਕਰਤੂਤ ਦਾ ਪਤਾ ਲੱਗ ਜਾਂਦਾ, ਤੂੰ ਵੀ ਕਰਾ ਆਉਂਦਾ ਬੇਇੱਜ਼ਤੀ।
ਭੈਣ, ਮੇਰੀ ਗੱਲ ਸੁਣੋ, ਜੇ ਨਹੀਂ ਨੌਕਰੀ ਕਰਨ ਦਿੰਦੇ ਉਹ, ਤੂੰ ਛੱਡ ਦੇ ਫਿਰ ਨੌਕਰੀ।
ਤਾਂ ਮੈਨੂੰ ਐਂ ਦੱਸ, ਚਾਰ ਰੁਪਏ ਜਿਹੜੇ ਆਉਂਦੇ ਆ ਬੇਬੇ ਮਾੜੇ ਆ? ਚਾਰ ਦਿਨਾਂ ਨੂੰ ਜਵਾਕ ਜਿੱਲੇ ਹੋ ਜਾਣਗੇ।
ਨੌਕਰੀਆਂ ਨੂੰ ਤਾਂ ਕਮਲਿਆ ਲੋਕ ਤਰਸਦੀ ਫਿਰਦੀ ਆ, ਆਪਣੀ ਲੱਗੀ ਲਾਈ ਨੂੰ ਹਟਾਉਂਦੀ ਆ।
ਉਹ ਬੇਬੇ, ਉਹ ਪਛਤਾਵਾ ਕਰਨ, ਉਹ ਕਰਨ, ਬੁੜੀ ਪਛਤਾਵਾ ਕਰੇ, ਆਪਾਂ ਕੋ ਕਰੀਏ?
ਨਾਲੇ ਉਹਨਾਂ ਦੇ ਇੰਨੀ ਕਿੰਨੀ ਕੁ ਆਮਦਨ ਆ, ਕਿੱਥੋਂ ਉਹ ਮੇਰੇ ਸ਼ੌਂਕ ਪੂਰੇ ਕਰ ਦੇਣਗੇ? ਬੇਬੇ ਇੰਨੀ ਕਿਰਸ ਕਰਦੇ ਆ ਜਿੰਨੀ ਵੀ ਕਹਿ ਦੇ। ਇਹ ਤਾਂ ਮੈਂ ਆਪਦੀ ਤਨਖਾਹ ਚੋਂ ਲਿਆਈ ਇੰਨੀ ਰਹਿਣੀ ਹੈਗੀ, ਕੋਈ ਕਦੇ ਕੁਛ ਲਿਆਈ, ਕਦੇ ਕੁਛ ਲਿਆਈ।
ਪਤਾ ਹੀ ਆ ਭਾਈ।
ਭੈਣੇ, ਮੇਰੀ ਗੱਲ ਸੁਣ ਲੈ, ਫਿਰ ਕੰਮ ਕਰਕੇ ਵਗ ਜਾ ਕਰ ਭਾਈ, ਕੰਮ ਕਰ ਲਿਆ ਕਰ।
ਜਿੰਨਾ ਕੁ ਹੁਣ ਦੇਖ ਨੌ ਵਜੇ ਤੱਕ ਕੰਮ ਹੁੰਦਾ, ਉਹਨਾਂ ਕੁ ਮੈਂ ਕਰ ਲੈਣੀ ਆ। ਆ ਗਾਹਾਂ ਨੂੰ ਅੱਠ ਵਜੇ ਸਕੂਲ ਲੱਗਣ ਲੱਗ ਜੂਗਾ, ਫਿਰ ਮੈਥੋਂ ਜਮੀ ਨਹੀਂ ਹੋਇਆ ਕਰਨਾ।
ਮੈਂ ਤਾਂ
ਦੂਜਾ ਆ ਕੇ ਕਰ ਲਿਆ ਕਰ ਫਿਰ।
ਤੇ ਆ ਕੇ ਮੈਂ ਕਰਦੀ ਆ, ਮੈਂ ਕਿਹੜਾ ਵਿਹਲੀ ਬੈਣੀ ਹੈਗੀ ਆ ਕੇ।
ਮੈਂ ਤਾਂ ਭਾਈ
ਕਲੇਸ਼ ਤੁਹਾਡੇ ਘਰ ਦਾ ਹੈਗਾ, ਤੂੰ ਇੱਥੇ ਆਉਣ ਚ ਤਾਂ ਕੋਈ ਗੱਲ ਚ ਤਾਂ ਹੈ ਹੀ ਨਹੀਂ ਕੋਈ ਗੱਲ ਦਾ ਮਤਲਬ ਹੀ ਨਹੀਂ ਸੀਗਾ ਇੱਥੇ ਆਉਣ ਦਾ ਤਾਂ ਕੋਈ।
ਮੈਂ ਤਾਂ ਆ
ਨਾਲੇ ਮੈਨੂੰ ਐਂ ਦੱਸ, ਬੇਬੇ ਜਾ ਕੇ ਭੱਜ ਕੇ ਲੈ ਆਈ, ਬਾਈ ਨੂੰ ਪੁੱਛ ਕੇ ਆਈ ਆਂ, ਬਾਈ ਘਰੇ ਸੀ?
ਹਾਂ,
ਕਿੱਥੋਂ ਸੀ ਘਰੇ ਉਹ ਤਾਂ ਮਗਰੋਂ ਦੋਨੇ ਲੜੀਆਂ ਸੱਸ ਨੂੰ। ਹਾਂ,
ਅਗਲਾ ਐਂ ਕਹੂਗਾ ਵੀ ਖਬਰ ਨਹੀਂ ਇਹ ਖਰਾਬ ਕਰਦੇ ਨੇ ਸਾਡੇ ਘਰ ਨੂੰ।
ਲੈ
ਹਾਂ ਨਾ
ਹਾਂ,
ਇਹ ਕਿਉਂ ਖਰਾਬ ਕਰਦੇ ਨੇ, ਉਹ ਵੀ ਮਾਂ ਕਰਦੀ ਐ।
ਆਪਾਂ ਕੀ ਖਰਾਬ ਕਰਦੇ ਆ ਭਾਈ?
ਉਹ ਬੇਬੇ ਉਹ ਖਰਾਬ ਕਰਨ ਵਾਲੀ ਗੱਲ ਹੀ ਆ, ਮਾੜੀ ਜਿਹੀ ਗੱਲ ਤੋਂ ਤੂੰ ਜਾ ਕੇ ਲਈ ਭੈਣ ਨੂੰ।
ਮੈਨੂੰ ਐਂ ਦੱਸ, ਖੜ ਜਾ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ।
ਹਾਂ,
ਤੇਰਾ ਬਾਈ ਘਰੇ ਨਾ ਹੋਵੇ, ਅਸੀਂ ਸੱਸ ਨੂੰਹਾਂ ਲੜ ਪਈਏ ਤੇ ਮੇਰੀ ਮਾਂ ਆ ਕੇ ਲੈ ਜੇ ਮੈਨੂੰ, ਤੇ ਫਿਰ ਕਲੇਸ਼ ਵਧੂਗਾ ਕਿ ਘਟੂਗਾ?
ਕੋਈ ਚੰਗੀ ਗੱਲ ਹੈ ਕੋਈ? ਇਹ ਸਿਆਣੀਆਂ ਬੈਣੀਆਂ ਤੁਸੀਂ।
ਹਾਂ ਹਾਂ,
ਨਹੀਂ ਅੱਡੋ ਅੱਡ ਘਰਾਂ ਦੀ ਨਾ ਅੱਡੋ ਅੱਡੀ ਕਹਾਣੀ ਹੁੰਦੀ ਆ, ਆਪਦਾ ਨਾ ਵਿੱਚ ਘੋੜਾ ਦਬੱਲਿਆ ਕਰ। ਤੂੰ ਹੋਵੇਂਗੀ ਚੰਗੀ ਆਪਦੇ ਘਰੇ ਹੋਵੇਂਗੀ।
ਤੇ ਫਿਰ ਤੂੰ ਮਾਰੀਆਂ
ਇਹਨੂੰ ਤਾਂ ਆਇਆ ਭਾਈ ਕਿਵੇਂ ਵੀ ਕੋਈ ਮੇਰੇ ਨਾਲ ਨਹੀਂ ਲੜਦਾ, ਵੀ ਇਹ ਵੀ ਕਿਸੇ ਨਾਲ ਹੀ ਨਹੀਂ ਕੋਈ ਲੜਦਾ।
ਨਹੀਂ ਮੇਰੀ ਮਾਂ ਵਰਗੀ ਸੱਸ ਮਿਲੀ ਆ ਤੈਨੂੰ ਤਾਂ ਨਿਮਕੀ ਨਾ ਕੱਟੀ ਜਾਨੀ ਆ। ਇਹੋ ਜੀ ਮੇਰੀ ਸੱਸ ਵਰਗੀ ਹੁੰਦੀ ਨਾ ਤੂੰ ਤਾਂ ਘੰਟਾ ਵੀ ਨਹੀਂ ਸੀ ਰਹਿੰਦੀ।
ਨਾ ਤੇਰੀ ਮਾਂ ਕਿਹੜਾ ਭਲੀ ਹੈ? ਤੇਰੀ ਮਾਂ ਕਿਹੜਾ ਬੋਲਦੀ ਨਹੀਂ? ਤੇਰੀ ਮਾਂ ਕਿਹੜਾ ਕੋਈ ਮੈਨੂੰ ਮੰਜੇ ਤੇ ਬੈਠੀ ਨੂੰ ਕਰਕੇ ਦਿੰਦੀ ਹੈ? ਸਾਰਾ ਦਿਨ ਕੰਮ ਕਰਦੀ ਹੈ, ਮੈਂ ਕੋਈ ਵਿਹਲੀ ਆ? ਆ ਵੀਹ
ਹਰਪ੍ਰੀਤ,
ਫਿਰ ਤੂੰ ਕੀ ਉਹੀ
ਫਿਰ
ਜਾਣਿਆਂ ਦੀ ਤਾਂ
ਗੱਲ
ਇਹ ਵੀ
ਕਾਹਨੂੰ ਬੋਲੀ
ਦੇ ਕੇ
ਇਹ ਵੀ
ਜਾਂਦੀ ਤੂੰ? ਤੂੰ
ਹੈਂ
ਭਾਈ ਕਰਦੀ ਆ ਕੰਮ ਤਾਂ, ਹੁਣ ਇਹ ਕੀ ਬੇਲੀ ਨੂੰ ਉਹ
ਕਾਹਨੂੰ ਬੋਲਦੀ ਐ
ਨਾ
ਨਾ ਫਿਰ ਤੇਰੀ ਕੀ
ਖਵਾਉਂਦੇ ਨੇ।
ਨਾ ਕਿ ਤੇ ਇਹ ਕਿਹੜਾ ਦਿਹਾੜੀਆਂ ਦੀ ਰੋਟੀ ਪਕਾਉਂਦੀ ਐ? ਮੈਂ ਤਾਂ ਵੀਹ ਦਿਹਾੜੀਆਂ ਦੀ ਰੋਟੀ ਪਕਾ ਕੇ ਹਟੀ ਆਂ, ਮੈਂ ਕਰਦੀ ਨਹੀਂ?
ਨਾ ਫਿਰ ਤੇਰੀ ਕੀ ਬੀਐਡ ਕਰੀ ਆ, ਤੂੰ ਕੀ ਨੌਕਰੀ ਕਰਦੀ ਹੈਗੀ? ਘਰੇ ਵਿਹਲੀ ਰੋਟੀਆਂ ਤੋੜਦੀ ਐ।
ਅੱਛਾ, ਆ ਬਸ ਇੱਕ ਹੰਕਾਰ ਨੇ ਮਾਰੀਆਂ ਪਈਆਂ ਮਾਵਾਂ ਧੀਆਂ, ਕੱਲਾ ਨੌਕਰੀ ਦਾ ਹੰਕਾਰ ਹੈ ਇਹਨਾਂ ਨੂੰ, ਹੋਰ ਕੁਛ ਨਹੀਂ।
ਆਹੋ ਹੈਗਾ, ਜਾ ਵਗ ਜਾ।
ਆ ਜਾ ਰੇ, ਵਗ ਜਾ ਤੂੰ, ਖੜਾ ਹੋਣਾ
ਭੈਣੇ? ਜੇ ਨੌ
ਲੈ ਦੇਖ ਲੈ, ਅਖਬਾਰਾ ਕਿੰਨਾ ਮਰਜੀ, ਮੈਂ ਤੈਨੂੰ ਦੱਸਿਆ ਨੀ।
ਤੂੰ ਬਾਹਰ ਖੇਤ ਆਦਾ। ਇਹਨਾਂ ਦਾ ਤਾਂ ਸੋਟਾ ਨਹੀਂ ਲੋਟ ਆਉਂਦਾ ਜੱਬ।
ਇਹ ਤਾਂ ਮੱਚ ਸੜ ਗਈ ਜਮਾ ਮੈਨੂੰ ਦੇਖ ਕੇ ਵੀ ਰਾਜਵੀਰ ਕਿਉਂ ਆ ਗਈ ਇੱਥੇ।
ਲੈ ਦੇਖ ਲੈ। ਹਾਂ, ਇਹਨੂੰ ਤਾਂ ਐ ਹੋ ਗਿਆ ਵੀ ਹੁਣ ਕੁੜੀ ਨੂੰ ਲਿਆਈ, ਪਤਾ ਨਹੀਂ ਕਿੰਨਾ ਕੁ ਚਿਰ ਬੈਠੀ ਰਹੂਗੀ।
ਕੋਈ ਨੀ ਬੇਬੇ, ਜਿੱਥੇ ਮੈਂ ਮਹੀਨਾ ਲਾਉਣਾ ਨਾ ਉੱਥੇ ਮੈਂ ਦੋ ਮਹੀਨੇ ਲਾਉਂਗੀ।
ਆਹ ਤਾਂ ਸੌਂਕਾ ਕੀ ਮਨ ਖਰਾਬ ਕਰਨਾ ਵੀ ਵਿਆਹੀ ਵਰੀ ਧੀ ਆ ਕੇ ਬਾਹਰ ਗਏ ਬੈਗੀ ਵੀ ਕੁੜੀ ਆਪਣੀ ਵੀ ਬੇਇੱਜ਼ਤੀ ਇਸ ਗੱਲ ਦੀ।
ਢਿੱਡ 'ਚ ਵੜ ਕੇ ਕੌਣ ਦੇਖਦਾ ਬੇਬੇ, ਬ- ਦੁਖੀ ਤਾਂ ਮੈਂ ਵੀ ਬਥੇਰੀਆਂ, ਘਰ ਛੱਡਣੇ ਕੀ
ਸੌਂਕਾ ਦੇਖ ਲੈ,
ਆ ਕੇ ਨਾ ਆ ਕੇ ਬੈਠੀ ਨਹੀਂ ਤੇਰੀ ਧੀ, ਲੈ ਕੇ ਆਈਆਂ ਲੈ ਕੇ।
ਸੌਖੇ ਆ।
ਮੈਂ ਤੈਨੂੰ ਦੱਸਾਂ, ਆ ਜਾ, ਖੜੀ ਹੋ ਜਾ, ਮੈਂ ਸਾਨੂੰ ਨੀਰਾ ਪਵਾ ਦੇ ਮੇਰੇ ਨਾਲ, ਹਰਾ ਪਾਉਣਾ ਨਾ ਪਾਣੀ ਪੀਣਾ।
ਨੀਰਾ ਪਵਾ ਦੇ। ਚੱਲ ਭਾਈ ਤੂੰ ਬੈਠ, ਮੈਂ
ਆਹੋ
ਆ ਦੇਖ
ਪਵਾ ਦਿਆਂ ਨੀਰਾ।
ਬਹਿ ਜਾ,
ਹੁਣ ਤਾਂ ਹੁਣ ਤਾਂ
ਆਏ ਮਾਰਦੀ ਆ ਰੋਬ।
ਮਰਾਂ
ਤੇਰੇ ਵਾਲੀਆਂ ਤਾਂ ਮੇਰੇ ਨਾਲ ਕਰੂ ਕਰੂਗੀ ਕਿੰਨੀਆਂ
ਆ ਜਾ।
ਚੱਲ ਕੋਈ ਨੀ ਬੇਬੇ, ਪਾ ਦੇ ਨੀਰਾ ਤੂੰ।
ਹੋਈਆਂ।
ਮੱਝਾਂ ਨੂੰ ਨਹੀਂ ਤਾਂ ਹਰਾ ਪਵਾਉਂ ਤੇ ਨਾਲੇ ਕਢਾਉਂ ਤੇਰੀ ਮਾਂ ਤੋਂ ਧਾਰਾਂ, ਤੇ ਦੋ ਧਾਰਾਂ ਤੂੰ ਕੱਢ ਲਈ, ਇੱਥੇ ਤੈਨੂੰ ਬੇਲੀ ਨੂੰ ਨਹੀਂ ਮਿਲਦੀਆਂ।
ਮੈਂ ਤਾਂ ਤੈਨੂੰ ਕਿਤੇ ਕਾੜਨੀ ਚ ਨਾ ਦੁੱਧ ਕਾੜ ਕੇ ਦੇ ਦਾਂ, ਬੱਚੀ ਆਈ ਆ ਧਾਰਾਂ ਕੱਢਣ ਦੀ, ਮੈਂ ਤਾਂ ਡਿਊਟੀ ਤੇ ਜਾਨੀ ਹੈਗੀ।